ਡਾਇਰੈਕਟ ਚਾਈਨਾ ਤੋਂ ਇੰਪੋਰਟ ਕਰਵਾਇਆ ਸੀ ਮਟੀਰੀਅਲ ਸਾਰਾ।
ਹਾਂਜੀ।
ਇਸ ਕਰਕੇ ਵੈਰਾਈਟੀ ਵੀ ਪੂਰੀ ਜ਼ਿਆਦਾ ਹੈਗੀ, ਸਟਾਕ ਫੁੱਲ ਸਟਾਕ ਦੇ ਵਿੱਚ ਹੈ।
ਹਾਂਜੀ।
ਔਰ ਰੇਟ ਵੀ ਜਿਹੜਾ ਅਸੀਂ ਦੇਵਾਂਗੇ।
ਆਹ ਚੀਜ਼ ਦੀ ਹੱਦੋਂ ਵੱਧ ਡਿਮਾਂਡ ਸੀ। 10 ਬਾਏ 4 ਦੀ ਸ਼ੀਟ, 100% ਵਾਟਰਪ੍ਰੂਫ, ਕਿਸੇ ਮਿਸਤਰੀ ਦੀ ਲੋੜ ਨਹੀਂ। ਔਰ ਇਹਦੇ ਵਿੱਚ ਡਿਜ਼ਾਈਨ ਜੇ ਗੱਲ ਕਰੋਗੇ, ਮੈਂ ਕਹਿੰਦਾ ਜੀ ਉਹ ਹੁਣ ਆਹ ਚੀਜ਼ ਚੈੱਕ ਕਰੋ, ਇਹਦਾ ਬਸ ਐ ਲਾ ਲਓ ਵੀ ਇਹ ਜਾਦੂ ਦਾ ਰੋਲ ਆ। ਵਾਲਪੇਪਰ ਆਪਾਂ ਦੇਖੇ ਹੋਣਗੇ ਜੀ, ਹਨਾ?
ਇਹ ਦੇਖੋ, ਆਪਣੇ ਕੋਲ 1.5 ਐਮ ਮੋਟਾ ਵਾਲਪੇਪਰ ਆ ਗਿਆ। ਇੰਨਾ ਮੋਟਾ ਵਾਲਪੇਪਰ ਕਿਸੇ ਨੇ ਸ਼ਾਇਦ ਦੇਖਿਆ ਵੀ ਨਾ ਹੋਵੇ।
ਦੇਖਿਆ ਵੀ ਨਾ ਹੋਣਾ।
ਪੂਰੇ ਇੰਡੀਆ ਦੇ ਵਿੱਚ ਸਿਰਫ ਆਪਣੇ ਕੋਲ ਆਇਆ ਇਹ ਵਾਲਪੇਪਰ। ਦੇਖੋ
ਲੈ ਬਈ ਚੀਜ਼ ਕਰੋ। ਹਾਂਜੀ, ਓਕੇ,
ਫੁੱਲ ਸਟਾਕ ਦੇ ਵਿੱਚ ਮਟੀਰੀਅਲ ਅਵੇਲੇਬਲ ਹੈ। ਇਹ ਕੈਟਾਲੋਗ ਦਾ ਵਾਲਪੇਪਰ ਚਾਈਨਾ ਦੇ ਵਿੱਚੋਂ ਵੀ 200 ਦਾ ਨਹੀਂ ਮਿਲੂਗਾ, ਸਾਡੇ ਕੋਲੋਂ ਮਿਲ ਜੂ।
ਆਪਣੇ ਕੋਲੋਂ ਮਿਲ ਜੂਗਾ ਨਾ ਇਹ।
ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ।
ਅੱਗੇ 8 ਦੂਣੀ 1600,
1600 ਰੁਪਏ ਦੇ ਵਾਲਪੇਪਰ ਨਾਲ ਤੁਹਾਡਾ ਰੂਮ ਤਿਆਰ ਹੋ ਜੂ।
1600 ਰੁਪਏ ਨਾਲ ਪੂਰਾ ਦਾ ਪੂਰਾ ਕਮਰਾ ਤਿਆਰ ਹੋ ਜਾਊਗਾ ਜੇ 10 ਬਾਏ 10 ਦਾ। ਆਹ ਸਟਿੱਕ ਐਵੇਂ ਤਾਰੋ, ਇੱਥੇ ਲੱਗੀ ਹੋਈ ਹੈ ਮਿੱਤਰੋ ਗਲੂ, ਆਪਣੀ ਦੀਵਾਰ ਤੇ ਲਾ ਦਿਓ। ਅੱਛਾ, ਇਹ ਵਾਟਰਪ੍ਰੂਫ ਵੀ ਹੁੰਦਾ ਨਾ ਜੀ ਇਹ?
ਹਾਂਜੀ, ਇਹ ਵਾਟਰਪ੍ਰੂਫ ਹੈ, ਜਿਸ ਤਰ੍ਹਾਂ ਮਰਜ਼ੀ ਧੋਵੋ ਇਹਨੂੰ, ਗਲਿਊ ਬਹੁਤ ਜ਼ਿਆਦਾ ਮਜ਼ਬੂਤ।
ਇਹਦਾ ਉੱਤਰਦਾ ਹੀ ਮਸਾ ਜੀ। ਲਾ ਬਾਈ ਉਹ ਮੇਰੇ ਭਰਾ, ਇਹ ਨਾ ਆਪਣੇ ਫਲੋਰ ਟਾਈਲਸ ਕਹਿ ਸਕਦੇ ਹੋ ਤੁਸੀਂ ਇੱਕ ਤਰੀਕੇ ਦੇ ਨਾਲ। ਟੁੱਟੂਗੀ ਨਹੀਂ, ਫੁੱਟੂਗੀ ਨਹੀਂ, ਕਿਉਂਕਿ ਇਹ ਬੈਂਡ ਹੋ ਜਾਂਦੀ ਹੈ। ਠੀਕ ਹੈ, ਟਾਇਲ ਨੂੰ ਐ ਮੋੜ ਕੇ ਦਿਖਾਓ, ਉਹਨੂੰ ਨਹੀਂ ਮੋੜ ਸਕਦੇ, ਪਰ ਇਹਨੂੰ ਮੋੜ ਸਕਦੇ ਆ। ਟਾਇਲ ਨਾਲੋਂ ਵੱਧ ਮਜ਼ਬੂਤੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਜੇ ਆਪਾਂ ਗੱਲ ਕਰੀਏ ਜੀ ਹਨਾ, ਇੱਥੇ ਇਹ ਵੀ ਸਟਿੱਕਰ ਲੱਗਿਆ ਹੁੰਦਾ ਉਹਨਾਂ ਦੇ ਇੱਥੇ।
ਹਾਂਜੀ, ਸਟਿੱਕਰ ਹੈ selfadhesive.
ਮੈਂ ਤੁਹਾਨੂੰ ਮਾੜਾ ਜਿਹਾ ਲਾ ਕੇ ਦਿਖਾ, ਅੱਧਾ ਲਾ ਕੇ ਜਿਵੇਂ ਹੈ, ਇੱਥੇ ਗਲੂ ਲੱਗੀ ਹੁੰਦੀ ਆ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਸਾਰਿਆਂ ਦੇ ਲਈ ਇੱਕ ਨਵੀਆਂ ਚੀਜ਼ਾਂ ਲੈ ਕੇ ਆਇਆਂਗੇ। ਸਾਲ 2025 ਆ ਗਿਆ, ਟੈਕਨੋਲੋਜੀ ਬਦਲ ਗਈ, ਚੀਜ਼ਾਂ ਬਦਲ ਗਈਆਂ, ਫਿਰ ਆਪਾਂ ਪਿੱਛੇ ਕਿਉਂ ਰਹੀਏ? ਜੇ ਤੁਸੀਂ ਆਪਣੇ ਘਰਾਂ ਦੇ ਵਿੱਚ ਆਪਦੇ ਘਰ ਨੂੰ ਥੋੜ੍ਹਾ ਜਿਹਾ ਯੂਨੀਕ ਬਣਾਉਣਾ ਚਾਹੁੰਦੇ ਹੋ, ਡਿਫਰੈਂਟ, ਭਾਵੇਂ ਤੁਹਾਡੇ ਘਰੇ 10 ਬੰਦੇ ਆ ਜਾਣ, ਤੁਹਾਨੂੰ ਆ ਕੇ ਸਿਰਫ ਇਹ ਸਵਾਲ ਪੁੱਛਣ ਕਿ ਸਮਾਨ ਕਿੱਥੋਂ ਲੈ ਕੇ ਆਏ ਹੋ ਤੇ ਕਿੱਥੋਂ ਕਰਵਾਇਆ। ਪਹਿਲਾਂ ਤਾਂ ਆਪਣੇ ਨਬੀਲ ਭਰਾ ਨਾਲ ਮਿਲ ਲੈਂਦੇ ਆਪਾਂ। ਵੀਰੇ, ਜਾਂ ਤਾਂ ਚਾਈਨਾ ਪਹੁੰਚ ਜਾਣ, ਦੂਸਰੇ ਨੰਬਰ ਤੇ ਆਪਣੇ ਕੋਲ ਪਹੁੰਚ ਜਾਣਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਲਓ ਜੀ, ਜੇ ਤਾਂ ਤੁਸੀਂ ਚੀਜ਼ਾਂ ਲੈਣੀਆਂ ਨੇ, ਚਾਈਨਾ ਦੇ ਵਿੱਚ ਮਸ਼ਹੂਰ ਹੈ, ਦੂਜੇ ਨੰਬਰ ਦੇ ਵਿੱਚ ਆਪਣੇ ਓਵਰਆਲ ਇੰਡੀਆ ਦੇ ਵਿੱਚ ਆਪਣਾ ਨਬੀਲ ਭਰਾ ਮਸ਼ਹੂਰ ਹੈ। ਤੇ ਵੀਰੇ ਮਲੇਰਕੋਟਲੇ ਦੇ ਵਿੱਚ ਪਹੁੰਚ ਜਾਓ ਸਾਰੇ ਭਰਾ ਜਿੰਨੇ ਵੀ ਦੇਖ ਰਹੇ ਆ, ਤੁਹਾਡੇ ਸਾਰਿਆਂ ਦੇ ਲਈ ਨਵੀਆਂ ਚੀਜ਼ਾਂ ਆਈਆਂ ਨੇ ਇਸ ਵਾਰੀ, ਬਿਲਕੁਲ ਡਿਫਰੈਂਟ। ਰਾਤ ਹੀ ਕੰਟੇਨਰ ਲੋਡ ਕੀਤਾ, ਸਿੱਧਾ ਚਾਈਨਾ ਤੋਂ ਇੰਪੋਰਟ ਕਰਾਇਆ ਇੰਡੀਆ ਇਹਨਾਂ ਕੋਲ, ਹਨਾ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਕਿੱਥੇ ਪਹੁੰਚ ਜਾਣਾ ਜੀ ਆਪਣੇ ਕੋਲ ਉਰੇ?
ਦੇਖੋ, ਇਸ ਵਾਰ ਆਪਣੇ ਕੋਲੇ ਡਾਇਰੈਕਟ ਚਾਈਨਾ ਤੋਂ ਇੰਪੋਰਟ ਕਰਵਾਇਆ ਸੀ ਮਟੀਰੀਅਲ ਸਾਰਾ।
ਹਾਂਜੀ
ਇਸ ਕਰਕੇ ਵੈਰਾਈਟੀ ਵੀ ਪੂਰੀ ਜ਼ਿਆਦਾ ਹੈਗੀ, ਸਟਾਕ ਫੁੱਲ ਸਟਾਕ ਦੇ ਵਿੱਚ ਹੈ।
ਹਾਂਜੀ,
ਔਰ ਰੇਟ ਵੀ ਜਿਹੜਾ ਅਸੀਂ ਦੇਵਾਂਗੇ ਕਿਤੋਂ ਨਹੀਂ ਮਿਲਣਾ ਤੁਹਾਨੂੰ।
ਰੇਟ ਭਾਵੇਂ ਕਹਿੰਦਾ ਬਾਈ, ਕਹਿੰਦਾ ਪੁੱਛਿਓ ਨਾ, ਕਿਉਂਕਿ ਇਹਦੇ ਨਾਲ ਦੀਆਂ ਚੀਜ਼ਾਂ ਹੈ ਨਹੀਂ ਮਾਰਕੀਟ ਦੇ ਵਿੱਚ, ਸਾਡੇ ਕੋਲ ਹੀ ਮਿਲਣਗੀਆਂ। ਇਹ ਮਤਲਬ ਨਹੀਂ ਹੋਊਗਾ ਜੇ ਇਹਨਾਂ ਕੋਲ ਮਿਲਣਗੀਆਂ ਰੇਟ ਜ਼ਿਆਦਾ ਹੋਣਗੇ, ਨਾ ਨਾ ਉਹੋ ਜਿਹਾ ਰੇਟ, ਨਾ ਉਹੋ ਜਿਹਾ ਮਟੀਰੀਅਲ ਮਿਲੂਗਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰੀਏ ਜਿਹੜੀਆਂ ਕਿ ਦੇਖ ਰਹੇ ਤੇ ਤੁਹਾਡੀ ਆਹ ਚੀਜ਼ ਦੀ ਹੱਦੋਂ ਵੱਧ ਡਿਮਾਂਡ ਸੀ। 10 ਬਾਏ 4 ਦੀ ਸ਼ੀਟ, 100% ਵਾਟਰਪ੍ਰੂਫ, ਕਿਸੇ ਮਿਸਤਰੀ ਦੀ ਲੋੜ ਨਹੀਂ। ਔਰ ਇਹਦੇ ਵਿੱਚ ਡਿਜ਼ਾਈਨ ਜੇ ਗੱਲ ਕਰੋਗੇ, ਮੈਂ ਕਹਿੰਦਾ ਜੀ ਓਵਰਆਲ ਇੰਡੀਆ ਦੇ ਵਿੱਚ, ਵੈਸੇ ਤਾਂ ਚਲੋ ਇਹ ਚੀਜ਼ਾਂ ਆ ਗਈਆਂ ਮਾਰਕੀਟ ਦੇ ਵਿੱਚ, ਸਿਰਫ ਇਹਦੀ ਗੱਲ ਕਰਦਾ, ਇੰਨੇ ਡਿਜ਼ਾਈਨ ਨਹੀਂ ਆਏ ਹੋਣੇ, ਇੰਨੀ ਕੁਆਂਟੀਟੀ ਦੇ ਵਿੱਚ ਮਾਲ ਨਹੀਂ ਆਇਆ ਹੋਣਾ। ਇਹ ਸਭ ਤੋਂ ਵਧੀਆ ਗੱਲ ਹੈ, ਚਿਪਕੇਣ ਦਾ ਪ੍ਰੋਸੈਸ ਕੀ ਹੈ, ਇਹਦੇ ਮਗਰ ਸਟਿੱਕਰ ਲੱਗਿਆ ਹੁੰਦਾ ਹੈ, ਇਹਨੂੰ ਤਾਰੋ ਚਿਪਕਿਓ। ਅਰੇ ਹੈਗੀ ਵੀ 100% ਵਾਟਰਪ੍ਰੂਫ ਹੈ ਜੀ ਆਪਣੀ।
ਹਾਂਜੀ ਹਾਂਜੀ, ਵਾਟਰਪ੍ਰੂਫ ਹੈ, ਜਿੰਨਾ ਮਰਜ਼ੀ ਪਾਣੀ ਇਹਦੇ ਨਾਲ, ਪਾਣੀ ਨਾਲ ਧੋ ਦਿਓ ਇਹਨੂੰ।
ਕਰੀ ਧੋ ਲੋ, ਡਬੋ ਲੋ, ਫੇਰ ਲਾ ਲਿਓ, ਇੰਨੀ ਤਸੱਲੀ ਕਰਾ ਦਿੰਦੇ ਆ। ਹੁਣ ਤੁਸੀਂ ਸਰ ਜਾਣਗੇ ਵੀ ਡਿਜ਼ਾਈਨ ਦਿਖਾ ਦੇ, ਉਹ ਨੁੱਕਰ ਤੋਂ ਸਟਾਰਟ ਕਰ ਲੈ ਡਿਜ਼ਾਈਨ ਇੱਕ ਵਾਰੀ। ਮੈਂ ਕਹਿੰਦਾ ਜੀ ਨਾ ਨਾ ਕਰਦੇ ਬੰਦਾ ਆ ਕੇ ਐਂ ਸੋਚੂਗਾ ਵੀ ਮੈਂ ਘਰਾਂ ਦੇ ਵਿੱਚ ਲਵਾਵਾਂ ਕਿਹੜੀ, ਹਨਾ?
ਹਾਂਜੀ ਹਾਂਜੀ।
ਭੁਲੇਖਾ ਹੀ ਅੱਜ ਦਾ, ਹਨਾ?
ਹੂੰ।
ਲੈ ਬਾਈ, ਰਾਤ ਤੇ ਆਇਆ ਕੰਟੇਨਰ, ਸਵੇਰੇ ਵੀ ਨਹੀਂ, ਕਹਿੰਦੇ ਰਾਤ ਰਾਤ ਲੋਡ ਕਰਿਆ, ਰਾਤ ਤੇ ਚਿਣਤਾ, ਆਪਾਂ ਸਵੇਰੇ ਵੀਡੀਓ ਬਣਾਉਣ ਪਹੁੰਚ ਗਏ। ਆ ਜਿੰਨੇ ਵੀ ਡਿਜ਼ਾਈਨ ਪਏ ਨੇ, ਪਹਿਲਾਂ ਤਾਂ ਆ ਚੈੱਕ ਕਰ ਲਓ। ਇੰਨੇ ਕੁਆਂਟੀਟੀ ਦੇ ਵਿੱਚ ਡਿਜ਼ਾਈਨ ਸਿਰਫ ਇਹਨਾਂ ਕੋਲ ਹੀ ਮਿਲਣਗੇ, ਇੰਨੀ ਕੁਆਂਟੀਟੀ ਦੇ ਵਿੱਚ ਮਟੀਰੀਅਲ ਵੀ ਸਿਰਫ ਇਹਨਾਂ ਕੋਲ ਹੀ ਮਿਲੂਗਾ। ਇੱਧਰਲੇ ਪਾਸੇ ਆ ਵੀ ਚੈੱਕ ਕਰਾ ਦੇ। ਹੁਣ ਤਾਂ ਬਲੈਕ ਬਲੂ ਕਲਰ ਦੇ ਆਪਾਂ ਜੇ ਕੰਪੇਅਰ ਕਰੀਏ ਜੀ, ਘਰਾਂ ਦੇ ਵਿੱਚ ਨਾ ਆਪਾਂ ਐ ਕਹਿ ਦਿੰਦੇ ਕਿ ਟਾਈਲਾਂ ਲਗਵਾਈਏ ਜਾਂ ਪੱਥਰ ਲਗਵਾਈਏ, ਉਹਦੇ ਵਿੱਚ ਲਿਮਟਿਡ ਡਿਜ਼ਾਈਨ ਹੈ ਬੰਦੇ ਕੋਲ 5-6, ਕਿਉਂਕਿ ਸੇਮ ਚੀਜ਼ਾਂ ਹੁੰਦੀਆਂ ਨੇ।
ਹਾਂਜੀ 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 ਹਾਂਜੀ
ਪਰ ਇਹਦੇ ਵਿੱਚ ਤੁਸੀਂ ਇੱਕ ਚੀਜ਼ ਚੈੱਕ ਕਰੋ, ਜਿਹੋ ਜਿਹਾ ਮਰਜ਼ੀ ਡਿਜ਼ਾਈਨ ਚੱਕ ਲਓ ਮਿੱਤਰੋ, ਰੇਸੇ ਨਾਲ ਰੇਸਾ ਜੁੜ ਜਾਂਦਾ ਇਹਦਾ, ਸਰਾ ਗੱਲਬਾਤ ਵਾਲੀ ਗੱਲ ਹੈ। ਇਹਦੇ ਵਿੱਚ ਇੱਕ ਰੋਲ ਦੀ ਲੈਂਥ ਹੈ 4 ਫੁੱਟ ਚੌੜੀ, 10 ਫੁੱਟ ਲੰਬਾਈ ਦੇ ਵਿੱਚ। ਮਾਰਕੀਟ ਦੇ ਨਾਲੋਂ ਇਹਦਾ ਵੀ ਅੱਜ ਚੈਲੰਜ ਦੇ ਦਿਓ, ਭਾਵੇਂ ਤੁਸੀਂ ਚਾਈਨਾ ਤੋਂ ਮੰਗਾ ਲਿਆ, ਠੀਕ ਹੈ, ਖਰਚਾ ਵੱਧ ਪੈ ਗਿਆ ਚਲੋ, ਪਰ ਆਪਾਂ ਆਪਣੇ ਭਰਾਵਾਂ ਨੂੰ ਭਾਅ ਚ ਦੇਣੀਆਂ ਨੇ ਇਹ ਚੀਜ਼ਾਂ।
ਹਾਂਜੀ ਹਾਂਜੀ।
ਕਿੰਨੇ ਚ ਦੇ ਦਾਂਗੇ ਜੀ?
ਆਪਣੇ ਕੋਲ ਇਹਦੇ ਵਿੱਚ 10 ਬਾਈ 4 ਦੇ ਵਿੱਚ 30 ਡਿਜ਼ਾਈਨ ਆ ਗਏ ਆਪਣੇ ਕੋਲੇ, ਔਰ 2 ਬਾਈ 2 ਦੇ ਵਿੱਚ 30 ਡਿਜ਼ਾਈਨ ਆ ਗਏ।
30। ਓਕੇ, ਹਾਂ, ਇਹ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ ਨਾ, ਇਹਦੇ ਵਿੱਚ ਨਾ ਦੇਖੋ ਚੀਜ਼ਾਂ ਇਹ ਸੇਮ ਨੇ।
ਤੁਸੀਂ ਦੇਖ ਸਕਦੇ ਹੋ ਵੈਰਾਈਟੀ।
ਤੁਸੀਂ ਜੇ ਵੱਡੀ ਸ਼ੀਟ ਲੈਣੀ ਹੈ ਵੱਡੀ ਲੈ ਸਕਦੇ ਹੋ, ਛੋਟਾ ਸਟਿੱਕਰ ਲੈਣਾ ਛੋਟੇ ਸਟਿੱਕਰ ਲੈ ਸਕਦੇ ਹੋ। ਪਹਿਲਾਂ ਆਪਾਂ ਜੇ ਸ਼ੀਟ ਦਾ ਰੇਟ ਦੱਸੀ ਜੀ ਇੱਕ ਵਾਰੀ ਵੀ ਕਿੰਨੇ ਦਾ ਰੇਟ ਕਰੋਗੇ ਹੁਣ ਇਸ ਵਾਰੀ?
ਰੇਟ ਦਾ ਇਹ ਉਹ ਲੱਗਣਾ ਜਿਹੜਾ ਕਿਤੋਂ ਮਿਲਣਾ ਨਹੀਂ, ਉਹ ਰੇਟ ਹੈ ਜਿਹੜਾ ਕਿਤੋਂ ਮਿਲਣਾ ਨਹੀਂ।
ਹਾਂਜੀ, ਫਿਰ ਹੁਣ ਦੱਸੋਗੇ ਕਿ ਸਰਪ੍ਰਾਈਜ਼ ਹੀ ਰੱਖੋਗੇ?
ਬਸ ਜਿਹੜਾ ਕਮੈਂਟ ਕਰੂਗਾ, ਅਸੀਂ ਕਮੈਂਟ ਦੇ ਵਿੱਚ ਉਹਨਾਂ ਨੂੰ ਡਿਸਕਾਊਂਟ ਵੀ ਦੇਵਾਂਗੇ ਔਰ ਰੇਟ ਵੀ ਦੇਵਾਂਗੇ ਵਧੀਆ।
ਹਾਂ ਹਾਂ, ਰੇਟ ਵੀ ਦੇਵਾਂਗੇ।
ਹਾਂਜੀ ਹਾਂਜੀ
ਮਾਰਕੀਟ ਦੇ ਵਿੱਚ ਇਹ ਵਿਕਰੀ ਹੈ ਜੀ 1000, 1100, 1200 ਦੀ।
ਹਾਂਜੀ ਹਾਂਜੀ।
ਨਾ ਅੱਜ 1000, ਨਾ ਕੋਈ 1100, ਨਾ ਕੋਈ 1200, 1000 ਵੀ ਨਹੀਂ ਹੈਗਾ ਮਤਲਬ।
ਹੂੰ ਹੂੰ ਹੂੰ।
ਠੀਕ ਹੈ, ਆ ਜਿਓ, ਰੇਟ ਪੁੱਛਣਾ ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਲਿਓ, ਉਹ ਰੇਟ 'ਚ ਦੇ ਦਾਂਗੇ, ਓਲਾ ਹੀ ਆ, ਬਸ ਐਂ ਸਮਝ ਲਿਓ। ਠੀਕ ਹੈ, ਤੁਹਾਡੇ ਸਾਹਮਣੇ ਕੋਈ ਲੁਕੋ ਨਹੀਂ। ਹੁਣ ਆਹ ਚੀਜ਼ ਚੈੱਕ ਕਰੋ, ਇਹਦਾ ਬਸ ਐਂ ਲਾ ਲਓ ਵੀ ਇਹ ਜਾਦੂ ਦਾ ਰੋਲ ਆ। ਵਾਲਪੇਪਰ ਆਪਾਂ ਦੇਖੇ ਹੋਣਗੇ ਜੀ, ਹਨਾ?
ਇਹ ਦੇਖੋ, ਆਪਣੇ ਕੋਲ 1.5 ਐਮ ਮੋਟਾ ਵਾਲਪੇਪਰ ਆ ਗਿਆ। ਇੰਨਾ ਮੋਟਾ ਵਾਲਪੇਪਰ ਕਿਸੇ ਨੇ ਸ਼ਾਇਦ ਦੇਖਿਆ ਵੀ ਨਾ ਹੋਵੇ।
ਦੇਖਿਆ ਵੀ ਨਾ ਹੋਣਾ।
ਪੂਰੇ ਇੰਡੀਆ ਦੇ ਵਿੱਚ ਸਿਰਫ ਆਪਣੇ ਕੋਲ ਆਇਆ ਇਹ ਵਾਲਪੇਪਰ।
ਲੈ ਬਈ ਚੀਜ਼ ਕਰੋ ਚੈੱਕ।
ਦੇਖੋ, ਫੁੱਲੀ ਐਮਬੋਸ ਔਰ ਬਹੁਤ ਹੀ ਵਧੀਆ ਵਾਲਪੇਪਰ ਹੈ। ਇਹ ਵੀ selfadhesive ਦੇ ਵਿੱਚ ਹੈ ਆਪਣੇ ਕੋਲੇ।
ਸਭ ਤੋਂ ਵਧੀਆ ਗੱਲ, selfadhesive ਦਾ ਮਤਲਬ ਸਮਝਣਾ, ਇਹਦੇ ਮਗਰ ਵੀ ਲੱਗਿਆ ਹੋਇਆ ਹੈਗਾ, ਆਹ ਦੇਖੋ ਸਟਿੱਕਰ, ਮਤਲਬ ਗਲੂ ਵਾਲਾ ਸਟਿੱਕਰ ਹੈ, ਉਹ ਸਟਿੱਕਰ ਨਹੀਂ ਕਹਿੰਦਾ ਮੈਂ।
ਤੇ ਇਹਨੂੰ ਉਤਾਰੋ ਇਸ ਤਰੀਕੇ ਦੇ ਨਾਲ। ਇੱਥੇ ਲੱਗੀ ਹੋਈ ਹੈ ਮਿੱਤਰੋ ਗਲੂ, ਆਹ ਦੇਖੋ, ਆਹ ਚਿਪਕ ਗਿਆ ਹੱਥ ਮੇਰਾ। ਇਹਨੂੰ ਲਾਉਣਾ ਵੀ ਸੌਖਾ ਹੈ। ਇਹਦੇ ਵਿੱਚ ਤਾਂ ਡਿਜ਼ਾਈਨ ਜੇ ਗੱਲ ਕਰੀਏ ਜੀ ਕਿੰਨੇ?
ਇਹ ਆਪਣੇ ਕੋਲੇ ਇਹਦੇ ਵਿੱਚ ਲਗਭਗ 10 ਡਿਜ਼ਾਈਨ ਫਿਲਹਾਲ ਆਏ ਨੇ ਆਪਣੇ ਕੋਲੇ।
ਹਾਂਜੀ।
ਤੁਹਾਡੀਆਂ ਦੀਵਾਰਾਂ ਜਿੰਨੀ ਮਰਜ਼ੀ ਸਲਾਬ ਹੈ, ਤੁਸੀਂ ਇਸ ਨੂੰ ਟੇਪ ਉਤਾਰ ਕੇ ਲਗਾ ਦਿਓ ਆਪਣੇ ਆਪ, ਸਲਾਬ ਅੱਗੇ ਨਹੀਂ ਆਊਗੀ।
ਹਾਂਜੀ, ਅੱਗੇ ਨਹੀਂ ਆਊਗੀ। ਇਹ ਦੋਨੋਂ ਪਾਸੇ ਇਹ ਵੀ ਵਾਟਰਪ੍ਰੂਫ ਹੈ। ਔਰ ਲਵੇ ਆ ਕੇ ਇੱਕ ਵਾਰੀ ਚੀਜ਼ ਚੈੱਕ ਕਰ ਲਵੇ ਕਿ ਜਿਵੇਂ ਨਾ ਇਹ ਨਾ ਇੱਕ ਤਰ੍ਹਾਂ ਦੀ 3D printing ਹੈ ਇਹ ਆਹ ਵਾਲੀ। ਜੇ ਤੁਸੀਂ ਇੱਥੇ ਹੱਥ ਪਾਰੋਗੇ ਇੱਕ ਦਾ ਪਲੇਨ ਪਲੇਨ ਨਹੀਂ ਹੈਗਾ ਮਿੱਤਰੋ, ਇਹ ਉੱਭਰਿਆ ਹੋਇਆ ਪਾਰਟ ਹੈ ਇਹ, ਆਹ ਵਾਲਾ ਬਾਹਰ ਨੂੰ। ਇਹਦੇ ਵਿੱਚ ਆਹ ਡਿਜ਼ਾਈਨ ਪਏ ਨੇ ਅਨਲਿਮਟਿਡ, ਮੈਂ ਤੁਹਾਨੂੰ ਚੈੱਕ ਵੀ ਕਰਾ ਦਿੰਦਾ। ਆਹ ਵੀ ਚੈੱਕ ਕਰੋ, ਦੇਖੋ ਬਾਈ, ਆਹ ਡਿਜ਼ਾਈਨ ਆ ਗਏ ਤੇ ਆਹ ਫੁੱਲ ਬੂਟਿਆਂ ਵਾਲਾ ਡਿਜ਼ਾਈਨ ਪਿਆ ਲੈ ਬਾਈ। ਮਤਲਬ ਇੱਕ ਤੋਂ ਇੱਕ ਚੀਜ਼, ਆਹ ਚੀਜ਼ ਤੁਹਾਨੂੰ ਓਵਰਆਲ ਇੰਡੀਆ ਦੇ ਵਿੱਚ ਕਿਤੇ ਨਹੀਂ ਮਿਲਣੀ, ਸਿਰਫ ਇਹਨਾਂ ਕੋਲ ਹੀ ਹੈ, ਠੀਕ ਹੈ। ਉਹ ਵੀ ਅੱਜ ਦੀ ਘੜੀ ਦੀ ਗੱਲ ਕਰੀਏ, ਇਸ ਤੋਂ ਬਾਅਦ ਮਹੀਨੇ ਦੋ ਮਹੀਨੇ ਤੱਕ ਪਤਾ ਲੱਗੂਗਾ ਲੋਕਾਂ ਨੂੰ ਵੀ ਆਹ ਚੀਜ਼ਾਂ ਵੀ ਚੱਲ ਪਈਆਂ ਬਾਹਰ, ਬਾਈ ਹੋਰਾਂ ਲਿਆਏ। ਤੇ ਇਹਦਾ ਵੀ ਰੇਟ ਫਿਰ ਕੀ ਰਹੂਗਾ ਜੀ ਜੇ ਆਪਾਂ ਗੱਲ ਕਰੀਏ? 10 ਬਾਏ 2.25 ਦੀ ਸ਼ੀਟ ਹੈ ਇਹ। ਤੁਹਾਨੂੰ ਮੈਂ ਕਹਿੰਦਾ ਐਂਡ ਗੱਲਬਾਤ ਦਾ ਰੇਟ ਦਊਂਗਾ, ਜੇ ਤੁਸੀਂ ਆਹ ਚੀਜ਼ ਮਾਰਕੀਟ 'ਚ ਲੈਣ ਵਾਗੇ ਕਿਸੇ ਦੇ ਕੋਲੋਂ ਮਿਲਣੀ ਨਹੀਂ। ਬਸ ਗੱਲ ਖਤਮ ਇੱਥੇ ਹੈ। ਰੇਟ ਹੋਇਆ ਦੇ ਦਾਂਗੇ, ਜਿਹੋ ਜਿਹਾ ਚਾਈਨਾ ਤੋਂ ਲੈ ਲਿਆ ਚਾਹੇ ਹੋਰ ਤੋਂ ਲੈ ਲਿਆ, ਗੱਲ ਖਤਮ ਹੋ ਗਈ। ਹੁਣ ਆਪਾਂ ਇਹ ਅੱਗੇ ਸੀ ਨਵੀਆਂ ਚੀਜ਼ਾਂ ਜਿਹੜੀ ਤੁਹਾਨੂੰ ਮੈਂ ਦਿਖਾਈਆਂ ਨੇ, ਆਹ ਵਾਲਾ ਤਾਂ ਬਿਲਕੁਲ ਨਵੀਂ ਆਈ ਹੈ। ਇਹਦੇ ਵਿੱਚ ਆਪਣੇ ਕੋਲ ਛੋਟੇ ਤੇ ਨੇ ਜੀ ਕਿ ਸਿਰਫ ਇਹੀ ਹੈ 10 ਬਾਏ?
ਇਹ 'ਚ 10 ਬਾਈ 2.25 ਦਾ ਸਾਈਜ਼ ਆਉਂਦਾ ਆਪਣੇ ਕੋਲੇ।
ਰੋਲ ਹੀ ਹੈ ਹਨਾ, ਵਾਲਪੇਪਰ ਇੱਕ ਤਰ੍ਹਾਂ ਦਾ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਇਸ ਤੋਂ ਇਲਾਵਾ 2x2 ਦੀਆਂ ਆਹ ਸ਼ੀਟਾਂ ਵੀ ਪਈਆਂ ਨੇਗੀਆਂ,
2x2 ਦੇ ਵਿੱਚ ਆਪਣੇ ਕੋਲੇ 30 ਡਿਜ਼ਾਈਨ ਆ ਗਏ।
30 ਆ ਗਏ ਜੀ ਹਨਾ ਪੂਰੇ। ਲਓ ਬਾਈ, ਇਹਦੇ ਵਿੱਚ ਤੁਸੀਂ ਕਹਿ ਵੀ ਸਕਦੇ ਹੋ ਇਹ ਆਪਣੀਆਂ ਦੀਵਾਰਾਂ ਵਾਲੀਆਂ ਨੇ ਇਹ ਵਾਲੀਆਂ ਸ਼ੀਟਾਂ। ਤੁਸੀਂ ਕਹੋਗੇ ਕਿ ਅਸੀਂ ਫਰਸ਼ ਤੇ ਵੀ ਲਾਉਣੀਆਂ ਨੇ, ਮੈਂ ਤੁਹਾਨੂੰ ਫਰਸ਼ ਵਾਲੀ ਸ਼ੀਟਾਂ ਦਿਖਾਊਂਗਾ, ਉਹ ਵੀ ਆਪਣੀਆਂ 2x2 ਦੀਆਂ ਹੁੰਦੀਆਂ ਨੇ ਹਨਾ ਜੀ। ਲਓ ਜੀ, ਇਹਦੇ ਵਿੱਚ ਆਹ ਡਿਜ਼ਾਈਨ ਹੈਗੇ ਨੇ ਅਨਲਿਮਟਿਡ। ਤੇ ਇੱਕ ਆਹ ਚੀਜ਼ ਵੀ ਨਵੀਂ ਚੱਲੀ ਆ, ਆਹ ਵੀ ਦਿਖਾਈਏ ਜੀ ਆਪਾਂ ਆਪਣੇ ਭਰਾਵਾਂ ਨੂੰ ਸਾਰਿਆਂ ਨੂੰ ਇੱਕ ਵਾਰੀ। ਲਓ ਬਾਈ, ਜਿੰਨੇ ਭਰਾ ਦੇਖ ਰਹੇ ਨੇ ਨਾ, ਆਹ ਚੀਜ਼ ਚੈੱਕ ਕਰੋ। ਆਹ ਕੀ ਚੀਜ਼ਾਂ ਹੁੰਦੀਆਂ ਨੇ ਜੀ ਇਹ?
ਇਹ ਆਪਣੀ flooring ਆ ਗਈ।
flooring ਟਾਇਲ ਹਨਾ ਜੀ, ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ, ਜਿਹੜੀ ਕਿ ਇਲਾਸਟਿਕ ਦੀ ਹੈ। ਨਹੀਂ ਨਾ ਆਪਾਂ ਨੂੰ ਕੀ ਹੁੰਦਾਗਾ, ਟਾਇਲ ਤੇ ਕੋਈ ਭਾਰੀ ਚੀਜ਼ ਗਿਰ ਗਈ ਟੁੱਟ ਨਾ ਜਾਵੇ, ਟਾਇਲ ਦਾ ਰੰਗ ਫਿੱਟ ਗਿਆ, ਟਾਇਲ ਲੈ ਕੇ ਲਵਾਉਣ ਲਵਾਉਣ ਦਾ ਖਰਚਾ ਬਹੁਤ ਮਹਿੰਗਾ ਪੈਂਦਾ। ਤੁਸੀਂ ਆਪਣੇ ਘਰੇ ਜਿਹੜਾ ਕੱਚਾ ਫਰਸ਼ ਬਸ ਸੀਮਿੰਟ ਵਾਲਾ ਲਵਾ ਲਓ, ਉਸ ਤੋਂ ਬਾਅਦ ਇਹ ਲਵਾ ਲਓ ਬਾਈ, ਬਹੁਤ ਘੱਟ ਖਰਚੇ 'ਚ ਬਣੂਗਾ। ਇਹਨਾਂ ਦਾ ਯੂਨੀਕ ਡਿਜ਼ਾਈਨ ਮਿਲ ਗਿਆ।
ਹਾਂਜੀ ਜੀ, ਇਹ ਕਸਟਮਰ ਆਪਣੇ ਆਪ ਲਗਾ ਸਕਦਾ, ਲਗਾਉਣਾ ਬਹੁਤ ਆਸਾਨ ਹੈ।
ਹਾਂਜੀ, ਇਹ ਵੀ ਹੋਲਸੇਲ 'ਚ ਦੇਵਾਂਗੇ ਆਪਾਂ, ਇਹ ਵੀ ਹੋਲਸੇਲ 'ਚ ਮਿਲੂਗਾ।
ਹਾਂਜੀ, ਸਾਰਾ ਆਈਟਮ ਹੋਲਸੇਲ 'ਚ।
ਇੱਕ ਆਪਣੇ ਕੋਲ ਸਟਿੱਕਰ ਚੱਲ ਰਹੇ ਹੁੰਦੇ ਤੇ ਜੀ ਇਹਦੇ ਵਾਂਗੂ, ਉਹ ਚੌੜਾਈ ਦੇ ਵਿੱਚ ਜਿਵੇਂ ਆਹ ਚਿਪਕਿਆ ਹੋਇਆ ਹੈਗਾ, ਆਹ ਵਾਲਾ ਸਟਿੱਕਰ ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਣੇ ਕੋਲ ਅਵੇਲੇਬਲ ਨੇ ਹਨਾ ਜੀ। ਜਿਹੜਾ ਨੀਚੇ ਲੱਗਿਆ
ਹਾਂਜੀ, ਇਹ flooring ਟਾਇਲ ਹੈ, ਇਹ flooring ਟਾਇਲ ਹੈ ਆਪਣੇ ਕੋਲੇ।
ਜਿਹੜਾ ਨਵਾਂ ਆਇਆ ਹੈਗਾ, ਤੁਸੀਂ ਸਾਰਿਆਂ ਨੇ ਕਹੋਗੇ ਕਿ ਸਟਾਕ ਕਿੰਨਾ ਕੁ ਭਰਾ ਹੋਰਾਂ ਕੋਲ, ਜਿਹੜਾ ਆਪਾਂ ਤੁਹਾਨੂੰ ਦਿਖਾਇਆ ਜਿਹੜਾ ਨਵਾਂ ਚੱਲਿਆ ਬਾਈ 3D wallpaper ਆਪਾਂ ਕਹਿ ਸਕਦੇ ਹਾਂਗੇ। ਤੇ ਆ ਇਹਦੇ ਨਾਲ ਦਾ 3D printing ਵਾਲਾ ਆ ਜਿੰਨਾ ਵੀ ਸਟਾਕ ਤੁਹਾਨੂੰ ਡੱਬੇ ਦਿਖ ਰਹੇ ਨਾ ਮਗਰ ਸਿਰੇ ਤੱਕ, ਥੋੜਾ ਜਿਹਾ ਅੰਦਰ ਵੜ ਕੇ ਚੈੱਕ ਕਰੀਂ ਸਿਰੇ ਤੱਕ ਮਟੀਰੀਅਲ ਵਾਧੂ ਪਿਆ। ਸਟਾਕ ਦੀ ਗੱਲ ਨਾ ਕਰਿਓ, ਸਟਾਕ ਅਨਲਿਮਟਿਡ ਹੈ। ਰੇਟ ਤਾਂ ਤੁਹਾਨੂੰ ਉਹ ਮਿਲ ਜੂਗਾ ਉਰੇ। ਬਸ ਮੈਂ ਕਹਿੰਦਾ ਬਾਈ ਐ ਕਹੂੰਗਾ ਕਿ ਯਾਰ ਇੰਨਾ ਸਸਤਾ ਤੇ ਆ ਅੰਦਰ ਆ ਥੋੜਾ ਜਿਹਾ, ਆਹ ਦੇਖ ਲਓ, ਮਤਲਬ ਹਰੇਕ ਡੱਬੇ ਦੇ ਵਿੱਚ ਇੱਕੋ ਡਿਜ਼ਾਈਨ ਦੇ ਬਹੁਤ ਸਾਰੇ ਪੀਸ ਨੇ। ਜਿਵੇਂ ਹੁਣ ਆਹ ਮੰਨ ਕੇ ਚੱਲੋ, ਆਹ ਪੂਰਾ ਦਾ ਪੂਰਾ ਡੱਬਾ ਹੈ, ਇਹਦੇ ਵਿੱਚੋਂ ਆਹ ਡਿਜ਼ਾਈਨ ਦੇ, ਆਹ ਸਾਰਾ ਡੱਬਾ ਇਹੀ ਡਿਜ਼ਾਈਨ ਦਾ ਹਨਾ ਜੀ ਆਪਣੇ ਕੋਲ?
ਹਾਂਜੀ ਹਾਂਜੀ।
ਲਾ ਬਈ, ਆਹ ਚੈੱਕ ਕਰ, ਇਹਦੇ ਨਾਲ ਦਾ ਮਤਲਬ ਸਟਾਕ ਅਨਲਿਮਟਿਡ ਵਾਧੂ। ਆਜੋ ਆਪਾਂ ਹੁਣ ਪਰਲੇ ਪਾਸੇ ਚੱਲਦੇ ਆ, ਤੁਹਾਨੂੰ ਹੋਰ ਜਿਹੜਾ ਨਵਾਂ ਮਟੀਰੀਅਲ ਹੈ ਉਹ ਵੀ ਦਿਖਾ ਦਿੰਦੇ ਜੀ। ਚੱਲੀਏ ਜੀ?
ਠੀਕ ਹੈ।
ਆਜੋ ਜੀ। ਕਰਦੇ ਆ ਮਿੱਤਰੋ ਵਾਲਪੇਪਰ ਦੀ। ਮੈਂ ਕਹਿੰਦਾ ਵੀਰੇ, ਇੱਕ ਤਾਂ ਹੁੰਦਾ ਹੋਲਸੇਲ, ਇੱਕ ਹੁੰਦਾ ਰੇਟ ਜਮੀ ਤੋੜ ਤੇ, ਠੀਕ ਹੈ? ਹੋਲਸੇਲ ਤੇ ਵੀ ਸਸਤੇ ਰੇਟ ਦੇ ਵਿੱਚ ਕਦੇ ਵਾਲਪੇਪਰ ਸੁਣਿਆ ਜੀ? ਗੱਲ ਕਰੀ ਜੀ ਵੀ ਤੁਸੀਂ ਉਹ ਚੀਜ਼ ਰੇਟ ਕਹਿ ਰਿਹਾਗਾ ਵੀ ਮੈਂ ਕਹਿੰਦਾ ਬੰਦਾ ਹੰਡਿਆਇਆ ਜਾਵੇ ਪੂਰਾ ਇੰਡੀਆ, ਕੱਲਾ ਪੰਜਾਬ ਨਹੀਂ, ਪੂਰਾ ਇੰਡੀਆ।
ਹਾਂਜੀ ਹਾਂਜੀ।
ਕਹਿੰਦਾ ਮੈਂ ਕਹਿੰਦਾ ਹੰਡਿਆ ਹੰਡੂ ਕੇ ਥੱਕ ਹਾਰ ਕੇ ਮੇਰੇ ਲਈ ਵੀ ਆ ਜਾਣ ਤੇ ਰੋਟੀ ਖਵਾਉਂਗਾ, ਚਾਹ ਪਾਣੀ ਪਿਲਾਉਂਗਾ, ਫਿਰ ਵਾਲਪੇਪਰ ਦਊਂਗਾ। ਕਿੰਨੇ ਤੋਂ ਸਟਾਰਟਿੰਗ ਹੋ ਜਾਂਦੀ ਵਾਲਪੇਪਰ ਦੀ?
ਇਹ ਰੇਟ ਜਿਹੜੇ ਅਸੀਂ ਰੇਟ ਦੇ ਰਹੇ ਹਾਂ ਵਾਲਪੇਪਰ, ਨਾ ਤਾਂ ਪੰਜਾਬ ਚੋਂ ਮਿਲਣੇ ਨੇ, ਨਾ ਇੰਡੀਆ ਚੋਂ ਮਿਲਣੇ ਨੇ, ਚਾਈਨਾ ਤੋਂ ਵੀ ਨਹੀਂ ਮਿਲਣੇ।
ਹਾਂਜੀ, ਨਾ ਇੰਡੀਆ ਚੋਂ ਪਹਿਲੇ। ਓਕੇ, ਚਾਈਨਾ ਵਾਲੇ ਵੀ ਕਹਿ ਦੇਣਗੇ।
ਗਾਰੰਟੀ ਹੈ, ਚਾਈਨਾ ਤੱਕ ਦੀ ਗਾਰੰਟੀ ਹੈ। ਵਾਲਪੇਪਰ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਰੋਲ ਇੰਡੀਆ ਦੇ ਵਿੱਚ 1500 ਦਾ ਵਿਕਦਾ ਹੈ, ਅਸੀਂ ਦੇ ਰਹੇ ਹਾਂ ਸਿਰਫ 400 ਰੁਪਏ ਰੋਲ।
ਹਾਂਜੀ, ਹਾਂ, ਲਾ ਬਾਈ ਇਹ ਅੱਛਾ, ਚਾਈਨਾ ਵਾਲਿਆਂ ਦਾ ਫਿਰ ਐਂ ਕਹਿ ਦੇਣਾ ਬਾਈ ਨਵੀਨ ਨਾਲ ਕੰਟੈਕਟ ਕਰੋ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਆਹ ਮਿਲ ਜਾਣਗੇ ਜਿਹੜੇ। ਅੱਛਾ, 400 ਵਾਲਾ ਆਹ ਵਾਲਾ ਸੈਕਸ਼ਨ ਸਾਰਾ, ਹਨਾ ਜੀ? ਇਹ ਸਾਰਾ 400 ਵਾਲਾ ਹੈ।
ਹਾਂਜੀ ਹਾਂਜੀ।
ਆਓ ਇਹਨਾਂ ਚੋਂ ਛਾਂਟੀ ਮਾਰ ਲਿਓ। ਇਹਦੇ ਵਿੱਚ ਜੇ ਗੱਲ ਕਰ ਦੋ ਡਿਜ਼ਾਈਨ ਤਾਂ ਇੰਨੇ ਕੁ ਜ਼ਿਆਦਾ ਨੇ ਮਿੱਤਰੋ, ਤੁਹਾਡੇ ਮੂਹਰੇ ਨਾ ਬੁੱਕਾ ਰੱਖ ਦਾਂਗੇ, ਉਹਨੂੰ ਫਰੋਲਦੇ ਫਰੋਲਦੇ ਥੱਕ ਜਾਓਗੇ। ਕੱਲਾ ਇਹ ਵੀ ਨਹੀਂ ਕਹੂੰਗੇ 400 ਦਾ ਵੀ ਜੇ ਤੁਹਾਨੂੰ ਮਹਿੰਗਾ ਲੱਗ ਰਿਹਾ, 200 ਦਾ ਵੀ ਹੈ ਵੀ, 300 ਦਾ ਵੀ ਹੈ।
ਇਸ ਤੋਂ ਵੀ ਸਸਤੇ ਨੇ। ਆਹ ਦੇਖੋ ਰੇਟ ਆ ਗਿਆ ਆਪਣੇ ਕੋਲੇ, ਮਟੀਰੀਅਲ ਸਾਰਾ ਕੈਟਾਲੋਗ ਦਾ ਵਾਲਪੇਪਰ ਹੈ, ਕੋਈ ਸਟਾਕ ਲੋਟ ਨਹੀਂ, ਕੋਈ ਬਚਿਆ ਖੁਚਿਆ ਮਾਲ ਨਹੀਂ, ਫੁੱਲ ਸਟਾਕ ਦੇ ਵਿੱਚ ਮਟੀਰੀਅਲ ਅਵੇਲੇਬਲ ਹੈ।
ਦਿਖਾਇਓ ਜੀ। ਹਾਂਜੀ ਹਾਂਜੀ, ਓਕੇ,
ਇਹ ਕੈਟਾਲੋਗ ਦਾ ਵਾਲਪੇਪਰ ਚਾਈਨਾ ਦੇ ਵਿੱਚੋਂ ਵੀ 200 ਦਾ ਨਹੀਂ ਮਿਲੂਗਾ, ਸਾਡੇ ਕੋਲੋਂ ਮਿਲ ਜੂ।
ਆਪਣੇ ਕੋਲੋਂ ਮਿਲ ਜੂਗਾ ਨਾ ਇਹ।
ਕੁਆਂਟੀਟੀ ਜਿੰਨੀ ਮਰਜ਼ੀ ਲੈ ਲਓ।
ਇਹ 200 ਦਾ ਪਊਗਾ ਜੀ। ਪੂਰਾ ਦਾ ਪੂਰਾ ਸੈਕਸ਼ਨ ਤੁਸੀਂ ਚੈੱਕ ਕਰ ਸਕਦੇ ਹੋ,
ਇਹ ਆਪਣੇ ਕੋਲ ਸਾਰੇ ਕੈਟਾਲੋਗ ਦੇ ਵਾਲਪੇਪਰ ਨੇ, ਸਿਰਫ 200 ਰੁਪਏ ਰੋਲ, 50 ਸਕੁਅਰ ਫੁੱਟ ਦਾ ਰੋਲ ਸਿਰਫ 200 ਰੁਪਏ ਦਾ।
200 ਦਾ। ਤੇ 300 ਵਾਲਾ ਕਿਹੜਾ ਜੀ ਆਪਣੇ ਕੋਲ?
300 ਰੁਪਏ ਦਾ ਵਾਲਾ ਡਿਜ਼ਾਈਨ ਆ ਗਿਆ ਆਪਣੇ ਕੋਲੇ।
ਆ ਜਾਓ ਜੀ, ਇੱਧਰ ਦੀ ਘੁੰਮ ਕੇ ਆ ਜਾਓ, ਮੈਂ ਤੁਹਾਨੂੰ ਦਿਖਾ ਦੇਣਾ ਸਾਰਿਆਂ ਨੂੰ। ਤੇ ਇੱਥੇ ਖੜ ਕੇ ਕਵਰ ਕਰ ਲਈ ਮਿੱਤਰਾ। ਤੇ ਆਪਾਂ ਤੁਹਾਨੂੰ 200, 300, 400, 400 ਲਾਸਟ ਹੈ ਜੀ ਆਪਣਾ, ਹਨਾ?
ਹਾਂਜੀ ਹਾਂਜੀ ਹਾਂਜੀ।
400 ਤੋਂ ਉੱਪਰ ਹੈ ਹੀ ਕੋਈ ਨਹੀਂ ਰੋਲ, ਬਸ ਗੱਲ ਖਤਮ ਇੱਥੇ ਹੈ।
ਇਹ ਆਪਣਾ ਡਿਜ਼ਾਈਨ ਆ ਗਿਆ 300 ਰੁਪਏ ਵਾਲੀ ਕੈਟਾਗਰੀ, ਕੈਟਾਲੋਗ ਦਾ ਵਾਲਪੇਪਰ, A grade material.
ਹਾਂਜੀ ਬਾਈ ਯਾਰ, ਵਾਲਪੇਪਰ ਯਾਰ ਊਂ ਜੇ ਆਪਾਂ ਕਹਿ ਦਈਏ ਨਾ ਵੀ ਹੱਥ 'ਚ ਫੜ ਕੇ ਪਤਾ ਲੱਗ ਜੂ ਤੁਸੀਂ ਉਰੇ ਉਰੇ ਆਓਗੇ, ਕਿਉਂਕਿ ਹੁਣ ਜੇ ਮੈਂ ਗੱਲਾਂ ਕਹੂੰਗਾ ਤੁਸੀਂ ਕਹੋਗੇ ਕਿ ਬਈ ਗੱਪ ਮਾਰਦਾ। ਆ ਕੇ ਚੈੱਕ ਕਰਕੇ ਦੇਖੋ ਯਾਰ, ਕੁਆਲਿਟੀ ਬੋਲਦੀ ਹੈ ਇਹਨਾਂ ਦੀ। ਮੇਨ ਚੀਜ਼ ਕੁਆਲਿਟੀ ਹੁੰਦੀ ਹੈ ਨਾ ਜੀ। ਇਹ 300 ਵਾਲਾ ਸੈਕਸ਼ਨ ਹੈ ਜੀ ਆਪਣਾ, ਆਹ ਵਾਲਾ ਇੱਧਰਲਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ। ਇਹ ਆਪਣਾ ਆ ਗਿਆ 400 ਰੁਪਏ ਵਾਲਾ।
ਆਹ ਫੇਰ 400 ਵਾਲੇ ਆ ਗਏ ਸੈਕਸ਼ਨ ਸਾਰਾ ਇੱਧਰਲਾ, ਉਹ ਸਾਹਮਣੇ ਵਾਲਾ ਵੀ 400 ਦਾ ਆ ਗਿਆ, ਹਨਾ ਜੀ?
ਇਹ ਵਾਲਪੇਪਰ ਅਸੀਂ 2-2000 ਦੇ ਵੇਚੇ ਹੋਏ ਨੇ, ਜਿਹੜਾ ਅੱਜ 400 ਰੁਪਏ ਮਿਲ ਰਿਹਾ।
ਵੇਚੇ ਹੋਏ ਨੇ, ਹਨਾ? ਕੀ ਗੱਲ, ਡਿਸਕਾਊਂਟ 2025 ਆ ਗਿਆ ਜੀ ਹੈ ਵੀ ਲਵਾ ਦੇਣੇ ਸਾਰਿਆਂ ਦੇ ਘਰੇ ਆਪਾਂ, ਹਨਾ?
ਹਾਂਜੀ ਹਾਂਜੀ ਹਾਂਜੀ।
ਕਿਸੇ ਆਪਣੇ ਭਰਾ ਦਾ ਬਜਟ ਹੁਣ ਮੰਨ ਕੇ ਚੱਲੋ ਜੇ ਆਪਾਂ ਗੱਲ ਕਰੀਏ 200 ਦਾ ਵਾਲਪੇਪਰ ਹੈ, ਆਪਣੇ ਭਰਾ ਦਾ 2x2 ਦਾ ਰੂਮ ਹੈ, ਕਿੰਨਾ ਸਕੁਅਰ ਫੁੱਟ ਏਰੀਆ ਕਵਰ ਦਾ?
ਹਾਂਜੀ,
50 ਜੀ।
10 ਬਾਈ 10 ਦੇ ਰੂਮ ਦੇ ਵਿੱਚ 8 ਰੋਲ ਲੱਗਣਗੇ।
8 ਰੋਲ ਲੱਗੇ, 8 ਦੂਣੀ 1600।
1600 ਰੁਪਏ ਦੇ ਵਾਲਪੇਪਰ ਨਾਲ ਤੁਹਾਡਾ ਰੂਮ ਤਿਆਰ ਹੋ ਜੂ।
1600 ਰੁਪਏ ਨਾਲ ਪੂਰਾ ਦਾ ਪੂਰਾ ਕਮਰਾ ਤਿਆਰ ਹੋ ਜਾਊਗਾ ਜੇ 10 ਬਾਏ 10 ਦਾ ਤੁਹਾਡਾ ਕਮਰਾ ਮਿੱਤਰੋ। 300 ਵਾਲਾ ਲਓਗੇ ਫਿਰ ਵੀ 38 24, 2400 ਦਾ।
8 ਜਾਂ 2400, ਜੇ 3200।
ਜੇ 400 ਵਾਲਾ ਵੀ ਚੱਕੂਗਾ ਜੀ 3200। ਬਸ 3200 ਦਾ ਜਮੀ ਲਾਸਟ ਹੈ। 3200 ਦੇ ਵਿੱਚ ਤੁਹਾਨੂੰ ਉਹ ਡਿਜ਼ਾਈਨ ਮਿਲ ਜਾਣਗੇ ਜਿਹੜੇ ਤੁਸੀਂ ਐਂ ਕਹੋਗੇ ਕਿ ਯਾਰ ਸਾਡਾ ਇਹੀ ਡਿਜ਼ਾਈਨ ਦੇ ਵਿੱਚ ਰੂਮ 15-20 ਹਜ਼ਾਰ ਚ ਭਿੜ ਰਿਹਾ ਸੀ। ਇਹ ਪੈ ਗਈ ਜੀ ਆਪਣੇ ਵਾਲਪੇਪਰ। ਇਸ ਤੋਂ ਇਲਾਵਾ ਜੀ ਆਪਣੇ ਕੋਲ ਹੋਰ ਕੀ ਮਟੀਰੀਅਲ ਹੈਗਾ? ਇਹ ਪਾਸੇ 350 ਜੀ, 300।
ਵੀ ਸਾਰੇ 300 ਦੀ ਰੇਂਜ 'ਚ ਕਰਤੇ। 300।
ਲੈ ਬਈ ਯਾਰ ਰੈਕ ਕਰ ਲਓ ਚੈੱਕ ਯਾਰ ਤੁਹਾਡੇ ਵਾਸਤੇ ਨਾ, ਮੈਂ ਕਹਿੰਦਾ ਜੀ ਬੰਦਾ ਭਾਵੇਂ ਟਰੱਕ ਲਿਆਵੇ ਹੈ, ਭਰ ਕੇ ਤੋਰ ਦਾਂਗੇ ਹੈ।
ਆਹ ਵਾਲੇ। ਹਾਂ ਹਾਂ, ਇੱਕ ਇੱਕ ਰੰਗ ਦੇ ਦੇਖੋ ਕਿੰਨੇ ਕਿੰਨੇ ਰੈਕ ਸਾਡੇ ਭਰੇ ਪਏ ਨੇ।
ਹਾਂਜੀ, ਲਓ ਬਈ ਆਹ ਕਰ ਲਓ ਚੈੱਕ, ਜਿੰਨੇ ਭਰਾ ਦੇਖ ਰਹੇ ਨੇਗੇ, ਫੁੱਲ ਸਟਾਕ ਅਵੇਲੇਬਲ ਹੈ ਵਾਲਪੇਪਰ ਦੇ ਵਿੱਚ ਤਾਂ, ਹਨਾ ਜੀ।
ਹਾਂਜੀ ਹਾਂਜੀ
200 ਦਾ ਲੈਣਾ 200 ਦਾ ਮਿਲ ਜੂ, 300 ਦਾ ਲੈਣਾ 300 ਦਾ ਮਿਲ ਜੂ, 400 ਲੈਣਾ 400 ਦਾ ਮਿਲ ਜੂ ਮਿੱਤਰੋ। ਅਨਲਿਮਟਿਡ ਸਟਾਕ ਵਾਲਪੇਪਰ ਦੇ ਨਾਲ। ਅੱਛਾ ਜੀ, ਘਰਾਂ ਦੇ ਵਿੱਚ ਇਕੱਲਾ ਵਾਲਪੇਪਰ ਨਹੀਂ, ਆਪਾਂ ਹੋਰ ਵੀ ਬਹੁਤ ਸਾਰਾ ਸਮਾਨ ਲਾਉਂਦੇ ਹੁੰਦੇ ਹੈਗੇ। ਹੋਰ ਦਿਖਾਇਓ ਸਮਾਨ ਆਪਣੇ ਕੋਲ ਘਰਾਂ ਦੇ ਵਿੱਚ ਜੇ ਆਪਣੇ ਕਿਸੇ ਭਰਾ ਨੇ ਵਰਤਣਾ ਹੋਵੇ।
ਹਾਂਜੀ ਹਾਂਜੀ। ਆਪਣੇ ਕੋਲੇ ਹੋਰ ਇਸ ਤੋਂ ਇਲਾਵਾ
ਆ ਜਾਓ ਬਾਈ, ਚੀਜ਼ਾਂ ਮਿੱਤਰੋ ਬਹੁਤ ਸਾਰੀਆਂ ਹੁੰਦੀਆਂ ਨੇਗੀਆਂ ਘਰਾਂ ਦੇ ਵਿੱਚ। ਇਹ ਆਪਣੇ ਵਾਲ ਸਟਿੱਕਰ ਆ ਗਏ, ਹਨਾ ਜੀ।
ਇਹ ਆਪਣੇ ਕੋਲ 2x2 UV self ਦਾ ਸਟਿੱਕਰ ਆ ਗਿਆ।
ਹਾਂਜੀ,
ਟੇਪ ਉਤਾਰ ਕੇ ਆਸਾਨੀ ਨਾਲ ਇਹ ਲੱਗ ਜਾਂਦਾ।
ਮੈਂ ਤੁਹਾਨੂੰ ਇੱਕ ਇੱਕ ਦੀ ਟੇਪ ਤਾਰ ਕੇ ਦਿਖਾ ਦਿੰਦਾ। ਜਿਵੇਂ ਹੁਣ ਆਹ ਸਟਿੱਕਰ, ਇਹ ਤਾਂ ਤੁਸੀਂ ਆਪ ਲਾ ਸਕਦੇ ਹੋਗੇ, ਕਿਸੇ ਭਰਾ ਨੇ ਲੈਣਾ। 2x2 ਦੀ ਸ਼ੀਟ ਹੁੰਦੀ, ਇਹਦੇ ਵਿੱਚ ਡਿਜ਼ਾਈਨ ਮਿਲ ਜਾਣਗੇ 30 ਤੂੰ ਦੇ ਪਲੱਸ ਨਾ ਹੀ ਲਵੇ।
ਹਾਂਜੀ, 30 ਡਿਜ਼ਾਈਨ ਨੇ ਆਪਣੇ ਕੋਲੇ।
ਜੇ ਗੱਲ ਕਰਦੇ ਹੋ ਮਿੱਤਰੋ, ਲਵੇ ਆ ਜਾਓ ਇੱਕ ਵਾਰੀ, ਮੈਂ ਤੁਹਾਨੂੰ ਸਾਰਿਆਂ ਨੂੰ ਆਹ ਸਟਿੱਕਰ ਤਾਰ ਕੇ ਦਿਖਾਈ ਦਿੰਦਾ ਹੈਗਾ। ਤੇ ਇਹਦੇ ਮਗਰਲੇ ਪਾਸੇ ਸਟਿੱਕਰ ਲੱਗਿਆ ਹੋਇਆ ਦੇਖੋ, ਇੱਥੇ ਥੋੜਾ ਜਿਹਾ ਮੁਸ਼ਕਿਲ ਹੀ ਲੱਗੂਗਾ, ਗਲੂ ਬੜੀ ਤਕੜੀ ਲੱਗੀ ਹੋਈ ਆ ਮਿੱਤਰੋ ਇਹਦੇ ਤਾਂ ਬਾਈ। ਇਹ ਇੱਥੋਂ ਉਤਰ ਜੂਗਾ ਬਾਈ। ਲੈ ਬਾਈ ਆਹ ਦੇਖੋ, ਆਹ ਸਟਿੱਕ ਐਵੇਂ ਤਾਰੋ, ਇੱਥੇ ਲੱਗੀ ਹੋਈ ਆ ਮਿੱਤਰੋ ਗਲੂ, ਆਪਣੀ ਦੀਵਾਰ ਤੇ ਲਾ ਦਿਓ। ਅੱਛਾ, ਇਹ ਵਾਟਰਪ੍ਰੂਫ ਵੀ ਹੁੰਦਾ ਨਾ ਜੀ ਇਹ?
ਹਾਂਜੀ, ਇਹ ਵਾਟਰਪ੍ਰੂਫ ਹੈ, ਜਿਸ ਤਰ੍ਹਾਂ ਮਰਜ਼ੀ ਧੋਵੋ ਇਹਨੂੰ।
ਇਹਦਾ ਉਤਰਦਾ ਹੀ ਮਸਾਂ ਜੀ। ਲੈ ਬਾਈ ਉਹ ਮੇਰੇ ਭਰਾ ਬਹੁਤ ਜ਼ਿਆਦਾ ਹੈ ਜੀ, ਹਨਾ, ਉਹੀ ਪਤਾ ਲੱਗ ਰਿਹਾ ਹੈਗਾ।
ਗਲਿਊ ਬਹੁਤ ਜ਼ਿਆਦਾ ਮਜ਼ਬੂਤ ਹੈ ਇਸ ਦੀ।
ਲਓ ਜੀ, ਮੈਂ ਆਹ ਵੀ ਲੱਗਿਆ ਹੋਇਆ ਦੀਵਾਰ ਤੇ, ਤੁਸੀਂ ਦੇਖ ਸਕਦੇ ਹੋ। ਤੁਹਾਡੇ ਵਾਸਤੇ ਭਰਾ ਹੁਣ ਇੱਕ ਹੋਰ ਖਰਾਬ ਕਰਤਾ। ਲਓ ਜੀ, ਕਹਿੰਦਾ ਅਸੀਂ ਤਾਂ ਲਾ ਕੇ ਦਿਖਾਵਾਂਗੇ। ਲਓ ਇਸ ਤਰੀਕੇ ਨਾਲ ਲਾ ਲਓ, ਹਨਾ ਜੀ, ਓਕੇ ਦੀ ਰਿਪੋਰਟ ਹੈ ਕੰਮ। ਇਹ ਵੀ ਫਿਰ ਸਸਤਾ ਵਧੀਆ ਪੈ ਜੂ ਅਗਲੇ ਨੂੰ ਦੇਖਿਆ ਜਾਵੇ ਜੇ।
ਹਾਂਜੀ ਹਾਂਜੀ, ਬਿਲਕੁਲ, ਇਹ ਰੇਟ ਉਹੀ ਜਿਹੜੇ ਕਿਤੋਂ ਮਿਲਣੇ ਨਹੀਂ।
ਕਿਤੋਂ ਵੀ ਨਹੀਂ, ਕਿਤੋਂ ਨਹੀਂ ਮਿਲਣਾ, ਹਨਾ। ਇਹਦਾ ਆ ਕੇ ਰੇਟ ਤੁਸੀਂ ਉਰੇ ਕੋਈ ਚੱਕਰ ਨਹੀਂ ਯਾਰ, ਇਹ ਨਾ ਕਹੋ ਕਿ ਅਸੀਂ ਇਹਦਾ ਰੇਟ ਨਹੀਂ ਦੱਸ ਰਹੇ, ਇਹਦਾ ਜਾਣ ਬੁੱਝ ਕੇ ਨਹੀਂ ਦੱਸ ਰਹੇ। ਜੇ ਰੇਟ ਦੱਸਤਾ ਨਾ ਰੌਲਾ ਪੈ ਜੂ, ਸਾਰੇ ਫਿਰ ਇਕੱਠੇ ਹੋ ਕੇ ਇੱਕਦਮ ਆ ਜਾਓਗੇ। ਤੇ ਇਹ ਹੋ ਗਏ ਜੀ ਆਪਣੇ ਸਟਿੱਕਰ।
ਹਾਂਜੀ ਹਾਂਜੀ।
ਹੋਰ ਜੀ ਇਸ ਤੋਂ ਇਲਾਵਾ
ਇਸ ਤੋਂ ਇਲਾਵਾ ਆਪਣੇ ਕੋਲੇ 3D panel ਆ ਜਾਂਦੇ ਨੇ, PVC 3D panel, ਇਹਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਨੇ, ਤੁਸੀਂ ਦੇਖ ਸਕਦੇ ਹੋ।
3D panel ਆ ਗਿਆ, ਹਨਾ ਜੀ। ਹਾਂਜੀ, ਲਓ ਬਈ ਆ ਗਏ ਆ ਸਾਰਾ ਦਾ ਸਾਰਾ ਆ ਲਵਿਆ ਕੇ ਨਜ਼ਰ ਮਰਾ ਦੇ। ਇਹਦੇ ਵਿੱਚ ਕਲਰ ਆਪਸ਼ਨ ਤੁਹਾਡੇ ਕੋਲ ਅਲੱਗ-ਅਲੱਗ, ਡਿਜ਼ਾਈਨ ਆਪਸ਼ਨ ਵੀ ਅਲੱਗ-ਅਲੱਗ। ਜੇ ਕਈ ਵਾਰ ਭਰਾ ਕਹਿੰਦੇ ਨੇ ਕੁਝ ਯੂਨੀਕ ਜਿਹਾ ਦਿਖਾ ਦਿੱਤਾ, ਇਹੀ 3D panel ਦੇ ਵਿੱਚ ਕੁਝ ਇਦਾਂ ਦਾ। ਇਹ ਆਪਾਂ ਨਾ ਘਰਾਂ ਦੇ ਵਿੱਚ ਨਾ ਜੇ ਸਾਹਮਣੇ ਆਪਣੇ ਮੰਨ ਕੇ ਚੱਲੋ ਜੀ ਉਹ ਡਰਾਇੰਗ ਰੂਮ ਦੀ ਇੱਕ ਦੀਵਾਰ ਹੁੰਦੀ ਹੈ ਨਾ, ਉੱਥੇ ਆਰਾਮ ਨਾਲ ਚਪੇਕ ਸੋਹਣਾ ਲੱਗਦਾ ਉੱਥੇ।
ਹਾਂਜੀ, ਇੱਕ ਦੀਵਾਰ ਲੱਗ ਜਾਂਦੀ ਹੈ, ਬਹੁਤ ਵਧੀਆ ਲੱਗਦਾ। ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਸੀਸੀ 'ਚ ਕੀ ਪਏ ਨੇ ਜੀ?
ਇਸ ਤੋਂ ਇਲਾਵਾ ਗਲਾਸ ਮੋਜ਼ੈਕ ਟਾਇਲ ਮਾਰਕੀਟ ਦੇ ਵਿੱਚ ਵਿਕ ਰਹੀ ਹੈ 300 ਰੁਪਏ ਪੀਸ।
ਹਾਂਜੀ। ਹਾਂਜੀ।
ਅਸੀਂ ਦੇਵਾਂਗੇ ਸਿਰਫ 200 ਰੁਪਏ ਪੀਸ।
ਅੱਛਾ, 100 ਰੁਪਏ ਦਾ ਮਾਰਕੀਟ ਨਾਲੋਂ ਡਿਸਕਾਊਂਟ ਹੈ।
ਬਿਲਕੁਲ ਜੀ।
ਲਓ ਜੀ, ਅੱਛਾ ਦੇਖੋ ਤੇ ਇਹਦੇ ਗਲਾਸ ਲੱਗਿਆ ਹੁੰਦਾ ਮਿੱਤਰੋ। ਇਹ ਵੀ ਮਤਲਬ ਆਪਾਂ ਘਰਾਂ ਦੇ ਵਿੱਚ ਕੁਝ ਯੂਨੀਕ ਜਿਹਾ ਡਿਜ਼ਾਈਨ ਕਰਨਾ, ਉਹਦੇ ਵਿੱਚ ਬਣਾ ਸਕਦੇ ਹਾਂ। ਆਹਾ ਉਰੇ ਪਏ ਨੇਗੇ ਡਿਜ਼ਾਈਨ ਵਾਧੂ, ਇਹਦੇ ਵਿੱਚ ਮਿਲ ਜਾਣਗੇ ਜੀ ਹਨਾ ਬੰਦੇ ਨੂੰ।
ਹਾਂਜੀ ਹਾਂਜੀ
ਤੇ ਇਹ ਹੋ ਗਿਆ ਜੀ ਆਪਣਾ ਵਾਲਪੇਪਰ ਹੋ ਗਿਆ, 3D panel ਹੋ ਗਏ ਤੇ ਉਹ ਸ਼ੀਟਾਂ ਹੋ ਗਈਆਂ। ਇਹ ਨਾ ਆਪਣੇ ਫਲੋਰ ਟਾਈਲਸ ਕਹਿ ਸਕਦੇ ਹੋ ਤੁਸੀਂ ਇੱਕ ਤਰੀਕੇ ਦੇ ਨਾਲ। ਟੁੱਟੂਗੀ ਨਹੀਂ, ਫੁੱਟੂਗੀ ਨਹੀਂ, ਕਿਉਂਕਿ ਇਹ ਬੈਂਡ ਹੋ ਜਾਂਦੀ ਹੈ। ਠੀਕ ਹੈ, ਟਾਇਲ ਨੂੰ ਐ ਮੋੜ ਕੇ ਦਿਖਾਓ, ਉਹ ਨਹੀਂ ਮੋੜ ਸਕਦੇ, ਪਰ ਇਹਨੂੰ ਮੋੜ ਸਕਦੇ ਆ। ਟਾਇਲ ਨਾਲੋਂ ਵੱਧ ਮਜ਼ਬੂਤੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਇਹ ਜੇ ਆਪਾਂ ਗੱਲ ਕਰੀਏ ਜੀ ਹਨਾ, ਇੱਥੇ ਇਹ ਵੀ ਸਟਿੱਕਰ ਲੱਗਿਆ ਹੁੰਦਾ ਉਹਨਾਂ ਦੇ ਇੱਥੇ।
ਹਾਂਜੀ, ਸਟਿੱਕਰ ਹੈ selfadhesive.
ਮੈਂ ਤੁਹਾਨੂੰ ਮਾੜਾ ਜਿਹਾ ਲਾ ਕੇ ਦਿਖਾ ਦਵਾਂ, ਅੱਧਾ ਲਾ ਕੇ ਜਿਵੇਂ ਆਹ ਹੈ, ਇੱਥੇ ਗਲੂ ਲੱਗੀ ਹੁੰਦੀ ਆ। ਆਪਣੇ ਘਰਾਂ ਦੇ ਵਿੱਚ ਕੋਈ ਵੀ ਫਰਸ਼ ਉੱਥੇ ਇਸ ਤਰੀਕੇ ਨਾਲ ਲਾਓ, ਚਪਿਓ ਹਨਾ ਜੀ ਉਰੇ, ਬਸ ਆਰਾਮ ਦੇ ਨਾਲ, ਪੂਰਾ ਨਾ ਤਾਰ ਕੇ ਚਪਿਓ ਜੀ, ਖਰਾਬ ਹੋ ਜੂ ਫਿਰ ਉਹ। ਲਾ ਬਾਈ, ਅੱਜ ਦਾ ਬਾਈ ਮੈਂ ਕਹਿੰਦਾ ਦਿਲ ਖੁਸ਼ ਕਰੀ ਫਿਰਦਾ, ਕਹਿੰਦਾ ਕੋਈ ਚੱਕਰ ਨਹੀਂ, ਇੱਕ ਸਟਿੱਕਰ ਖਰਾਬ ਹੋਰ ਸਹੀ। ਲੈ ਬਾਈ, ਆ ਚਿਪਕ ਗਿਆ ਬਾਈ।
ਲਓ ਜੀ,
ਮਤਲਬ ਆਪਣੇ ਟਾਈਲਾਂ ਦੇ ਨਾਲੋਂ ਜੇ ਆਪਾਂ ਖਰਚੇ ਦੀ ਗੱਲ ਕਰੀਏ ਤਾਂ ਬਹੁਤ ਪੈਸੇ ਬਚ ਜਾਣਗੇ। ਇਹਦਾ ਰੇਟ ਰੂਟ ਦੱਸ ਦਿਓ ਜੀ ਕੁਛ ਆਈਡੀਆ।
ਇਹ ਆਪਣਾ ਸਿਰਫ 125 ਰੁਪਏ ਪੀਸ ਹੈ।
ਹਾਂਜੀ,
ਮਾਰਕੀਟ ਦੇ ਵਿੱਚ 150 ਰੁਪਏ ਵਿਕਦਾ, ਅਸੀਂ ਦੇਵਾਂਗੇ 125 ਰੁਪਏ ਦਾ।
150 ਦਾ ਵਿਕਦਾ, 125 ਦਾ ਹਨਾ।
ਜੇ 10 ਬਾਈ 10 ਦਾ ਰੂਮ ਹੈ ਆਪਣਾ, 25 ਪੀਸ ਲੱਗੇ ਜੀ, 25 ਗੁਣਾ 125, ਕੋਈ 3000 ਰੁਪਏ ਦੇ ਲਗਭਗ ਆਪਣਾ ਫਰਸ਼ ਤਿਆਰ ਹੋਊ ਕਮਰੇ ਦਾ।
ਹਾਂਜੀ, 25 ਪੀਸ ਲੱਗੇ। ਹਾਂਜੀ, ਹਾਂ,
ਅਗਰ ਤੁਹਾਡਾ ਬਜਟ ਘੱਟ ਹੈ ਤਾਂ ਸਿਰਫ 1200 ਰੁਪਏ ਦੇ ਵਿੱਚ ਤੁਹਾਡਾ ਫਰਸ਼ ਲੱਗ ਜੂਗਾ ਮੈਟ ਦੇ ਵਿੱਚ।
ਆਹ ਮੈਟ ਹਨਾ ਜੀ। ਅੱਛਾ, ਇਹ ਸਟਿੱਕਰ ਦੇ ਵਿੱਚ ਡਿਜ਼ਾਈਨ ਆ ਪਏ ਨੇ, ਇਹਦੇ ਵਿੱਚ ਡਿਜ਼ਾਈਨ ਹੋਰ ਵੀ ਬਹੁਤ ਸਾਰੇ ਮਿਲ ਜਾਣਗੇ।
ਹਾਂਜੀ, ਇਹ 'ਚ ਡਿਜ਼ਾਈਨ ਮਿਲ ਜਾਣਗੇ, 15 ਡਿਜ਼ਾਈਨ ਆਪਣੇ ਕੋਲ ਮਿਲ ਜਾਣਗੇ।
ਇੱਕ ਤਾਂ ਆਹ ਮੈਟ ਦੀ ਗੱਲ ਕਰ ਰਹੇ ਆਪਾਂ, ਤੇ ਇਹ ਵਧੀਆ ਕੁਆਲਿਟੀ ਦਾ ਮੈਟ ਹੈ। ਇਹ ਹੈਗਾ ਥੋੜਾ ਵੁਡਨ ਲੁੱਕ ਜੀ। ਆਪਣੇ ਕਈ ਵਾਰ ਕਰਾਇਆ ਜਾਂਦੇ ਕਿ ਗਰਾਸ ਵਾਲੀ ਲੁੱਕ ਚਾਹੀਦੀ, ਤਾਂ ਗਰਾਸ ਵਾਲਾ ਮੈਟ ਵੀ ਅਵੇਲੇਬਲ ਹੈ। ਇਹ ਵੀ ਦੋਨੋਂ ਜਿਹੜੇ ਮੈਟ ਨੇ, ਇਹ ਵੀ ਮਿਲ ਜਾਣਗੇ ਤੁਹਾਨੂੰ ਜਮੀ ਹੋਲਸੇਲ ਰੇਟ ਦੇ ਵਿੱਚ ਹਨਾ ਜੀ।
ਹਾਂਜੀ, ਬਿਲਕੁਲ ਜੀ।
ਤੇ ਇੱਕ ਜਿਹੜੀ ਸਭ ਤੋਂ ਜ਼ਿਆਦਾ ਸਪੈਸ਼ਲ ਚੀਜ਼ ਹੈ, ਮੈਂ ਤੁਹਾਨੂੰ ਇੱਕ ਚੀਜ਼ ਚੈੱਕ ਕਰਾਉਣਾ। ਇੱਧਰ ਆ ਨਜ਼ਰ ਮਾਰਾਂ, ਇੱਕ ਆ ਡੈਮੋ ਵਾਸਤੇ ਲੱਗਿਆ ਹੋਇਆ। ਪਿਛਲੀ ਕੰਧ ਬਿਨਾਂ ਪਲਸਤਰ ਤੋਂ ਹੈ, ਆਪਾਂ ਸਾਰੇ ਦੇਖ ਰਹੇ ਹਾਂਗੇ, ਤਾਂ ਉਹਦੇ ਵਿਚਾਲੇ ਇੱਕ ਸ਼ੀਟ ਲੱਗੀ ਹੋਈ ਹੈ। ਮੈਂ ਕਿਹਾ ਜੀ ਫਿਰ ਬੰਦਾ ਪਲਸਤਰ ਦਾ ਪੈਸੇ ਖਰਾਬ ਨਾ ਕਰੇ ਹਨਾ,
ਹਾਂਜੀ, ਪਲਾਸਟਰ ਤੋਂ ਬਿਨਾਂ ਵੀ ਇੰਟੀਰੀਅਰ ਦਾ ਕੰਮ ਕਰਵਾਇਆ ਜਾ ਸਕਦਾ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਬਿਨਾਂ ਪਲਾਸਟਰ ਤੋਂ ਯੂਵੀ ਸ਼ੀਟ ਲੱਗੀ ਹੋਈ ਹੈ।
ਕਰਵਾਇਆ ਜਾ ਸਕਦਾ। ਇੱਕ ਚੀਜ਼ ਹੋਰ ਕਹਿਣਾ ਜੀ ਮੈਂ, ਆਪਣਾ ਕਿਸੇ ਭਰਾ ਦਾ 10 ਵਜੇ 10 ਦਾ ਕੰਮ ਉਹਦੇ ਪਲਸਤਰ ਕਰਾਉਣ ਲੱਗ ਗਿਆ, ਪਲਸਤਰ ਦਾ ਖਰਚਾ ਵਧੀਆ ਆ ਜਾਊਗਾ।
ਹਾਂਜੀ ਹਾਂਜੀ,
ਠੀਕ ਹੈ, ਵੀ ਓਨੇ ਦੀਆਂ ਮਤਲਬ ਦਾ ਸ਼ੀਟਾਂ ਬਣ ਜਾਣਗੀਆਂ ਜਿੰਨੇ ਦਾ ਪਲਸਤਰ ਕਰਾਊਗਾ ਹਨਾ।
ਬਿਲਕੁਲ ਜੀ, ਬਿਲਕੁਲ।
ਨਾਲੇ ਬਾਅਦ ਵਿੱਚ ਕੋਈ ਇਹਨਾਂ ਨੇ ਕੋਈ ਪੇਂਟ ਨਹੀਂ, ਕੁਝ ਵੀ ਕਰਾਉਣ ਦੀ ਲੋੜ ਨਹੀਂ।
ਲਾਈਫ ਟਾਈਮ ਕੰਮ ਹੈ। ਹਾਂਜੀ ਹਾਂਜੀ
ਇਹਦੇ ਵਿੱਚ ਚੀਜ਼ਾਂ ਦਿਖਾਵਾਂ ਤੁਹਾਨੂੰ ਮੈਂ, ਤੁਹਾਡੀ ਰੂਹ ਖੁਸ਼ ਹੋ ਜਾਊਗੀ ਦੇਖ ਕੇ। ਆਹ ਡਿਜ਼ਾਈਨ ਕਰੋ ਚੈੱਕ ਲਵਿਆ ਕੇ। ਮੈਂ ਕਹਿੰਦਾ ਬਈ ਆਹ ਇਹਦੇ ਨਾਲ ਦੀਆਂ ਸ਼ੀਟਾਂ। ਅੱਛਾ ਜੀ, ਇਹ ਇੱਕੋ ਨਾਲ ਸ਼ੀਟਾਂ ਆਪਣੇ ਕੋਲ ਮਿਲ ਜਾਣਗੇ ਹਨਾ।
ਹਾਂਜੀ ਹਾਂਜੀ, ਇੱਕ ਇੱਕ ਡਿਜ਼ਾਈਨ ਦੀਆਂ ਕਿੰਨੀਆਂ ਕਿੰਨੀਆਂ ਮਰਜ਼ੀ ਸ਼ੀਟਾਂ ਲੈ ਲਓ, ਅਲੱਗ ਅਲੱਗ।
ਲੈ ਆਹ ਡਿਜ਼ਾਈਨ ਕਰ ਲਓ ਚੈੱਕ। ਮੈਂ ਆਹ ਸ਼ੀਟਾਂ ਦੀ ਗੱਲ ਕਰ ਰਿਹਾ। ਅਰੇ ਤੁਸੀਂ ਕਹੋਗੇ ਕਿ ਟੁੱਟ ਜੂ ਫੁੱਟ ਜੂ, ਲਵਿਆ ਇੱਕ ਵਾਰੀ ਇਹਨੂੰ ਕੁਆਲਿਟੀ ਚੈੱਕ ਕਰਾ ਦਿਓ ਆਪਣੇ ਸਾਰੇ ਭਰਾਵਾਂ ਨੂੰ ਇੱਕ ਵਾਰੀ। ਲੈ ਬਾਈ,
ਕੁਆਲਿਟੀ ਚੈੱਕ ਕਰੋ, ਪੂਰੀ ਏ ਕਲਾਸ ਕੁਆਲਿਟੀ ਹੈ।
ਇਹਦੇ ਵਿੱਚ ਚਾਹੇ ਐਂ ਕਰਨਗੇ ਆਪਣੇ ਕਈ ਭਰਾ ਤਾਂ ਮੈਂ ਤੁਹਾਨੂੰ ਇੱਕ ਇੱਕ ਕੁਆਲਿਟੀ ਹੋਰ ਚੈੱਕ ਕਰਾ ਦੇਣਾ ਇੱਕ ਵਾਰੀ। ਆਈਂ ਲੈ ਉਰੇ ਇੱਥੇ ਆ, ਹੁਣ ਇਦੋਂ ਵੱਧ ਤਾਂ ਕੁਝ ਨਹੀਂ ਰਿਹਾ, ਇਹ ਟੁੱਟਦੀ ਨਹੀਂ ਮਿੱਤਰੋ, ਇਹ ਬਹੁਤ ਮਤਲਬ ਹਾਰਡ ਮਟੀਰੀਅਲ ਦੀ ਬਣੀ ਹੋਈ ਹੈ ਨਾ।
ਹਾਂਜੀ ਹਾਂਜੀ ਬਿਲਕੁਲ।
ਦੇਖਿਆ ਜਾਵੇ ਜੇ ਆਹ ਡਿਜ਼ਾਈਨ ਪੂਰਾ ਦਾ ਪੂਰਾ ਰੈਕ ਭਰਿਆ ਹੋਇਆ, ਥੋੜ੍ਹੇ ਜਿਹੇ ਡਿਜ਼ਾਈਨ ਉਹ ਪਏ ਨੇ, ਮੈਂ ਤੁਹਾਨੂੰ ਵੀ ਦਿਖਾ ਦੇਣਾ।
ਉਧਰ।
ਮਤਲਬ ਇਹਦੇ ਵਿੱਚ ਅਨਲਿਮਟਿਡ ਡਿਜ਼ਾਈਨ ਬਾਈ, ਤੁਹਾਡਾ ਬਹੁਤ ਸਾਰਾ ਪੈਸਾ ਬਚੂਗਾ ਯਾਰ ਇਹਦੇ ਵਿੱਚ ਤਾਂ ਜੇ ਗੱਲ ਕਰਦੇ। ਹੁਣ ਆਹ ਲੈ, ਅੱਛਾ ਤਾਂ ਪੂਰੀ ਦੀ ਪੂਰੀ ਸੀਨਰੀ ਹੈ ਜੀ ਇਹ ਤਾਂ।
ਹਾਂਜੀ ਹਾਂਜੀ, HD ਆ ਗਈ ਆਪਣੀ ਘੋੜਿਆਂ ਦੀ ਡਿਜ਼ਾਈਨ ਦੀ।
ਓਕੇ, ਐਡੀ ਵੱਡੀ ਸੀਨਰੀ ਬੰਦਾ ਹੈ,
ਜਿਹੜੀ ਮਰਜ਼ੀ ਤੁਸੀਂ ਆਪਣੇ ਪਰਿਵਾਰ ਦੇ ਮੈਂਬਰਾਂ ਦੀ ਫੋਟੋ ਛਪਾ ਲਓ, ਜੋ ਮਰਜ਼ੀ ਛਪਾ ਲਓ, ਕੋਈ ਧਾਰਮਿਕ ਸਥਾਨ ਦੀ ਫੋਟੋ ਛਪਾ ਲਓ, ਜੋ ਕੁਝ ਮਰਜ਼ੀ ਕਸਟਮਾਈਜ਼ ਕਰਵਾ ਲਓ, ਤੁਹਾਡੀ HD ਦੇ ਵਿੱਚ ਕੁਆਲਿਟੀ ਤਿਆਰ ਹੋ ਜੂ।
ਕਸਟਮ ਕਰਾ ਸਕਦੇ ਆਪਾਂ। ਹਾਂ, ਆਪਾਂ ਕਰਕੇ ਦੇ ਦਾਂਗੇ ਨਾ। ਲੈ ਬਾਈ ਆਹ ਦੇਖ ਲਓ, ਆਹ ਪਏ ਨਾ ਬਾਈ ਵਾਧੂ ਇਹਦੇ ਵਿੱਚ ਆਹ ਡਿਜ਼ਾਈਨ, ਮਤਲਬ ਡਿਜ਼ਾਈਨ ਦੀ ਤਾਂ ਗੱਲ। ਅੱਛਾ, ਇਹਦੇ ਵਿੱਚ ਜੇ ਕਿਸੇ ਆਪਣੇ ਭਰਾ ਨੇ ਇਹਦੀ ਸੀਟ ਦਾ ਸਾਈਜ਼ ਕੀ ਰਹੂਗਾ ਜੀ ਇਹਦਾ?
ਇਹ ਆਪਣੀ 8 ਬਾਈ 4 ਦੇ ਵਿੱਚ ਸਾਈਜ਼ ਆਉਂਦਾ ਇਹਦਾ।
8x4 ਦਾ ਸਾਈਜ਼ ਆ ਮਿੱਤਰੋ, ਸੁਣੋ। ਤੇ ਰੇਟ ਕੀ ਰਹੂਗਾ ਜੀ ਫਿਰ ਇਹਦਾ?
ਰੇਟ ਆਪਣਾ 900 ਰੁਪਏ ਸ਼ੀਟ ਤੋਂ ਸਟਾਰਟ ਹੋ ਜਾਂਦਾ ਰੇਟ, ਬਾਕੀ ਕੁਆਲਿਟੀ ਵਾਈਜ਼ ਰੇਟ ਅੱਗੇ ਜਾਂਦਾ ਰਹਿੰਦਾ।
ਸਟਾਰਟ ਹੋ ਜਾਂਦਾ ਜਿਵੇਂ ਜਿਵੇਂ ਡਿਜ਼ਾਈਨ ਥੋੜ੍ਹਾ ਜਿਹਾ, ਜਿਵੇਂ ਹੁਣ ਸੀਨਰੀਆਂ ਆ ਗਈਆਂ, ਉਹਦਾ ਥੋੜ੍ਹਾ ਜਿਹਾ ਆਪਸਲੀ ਗੱਲ ਆ, ਸਾਰਿਆਂ ਨੂੰ ਪਤਾ ਹੀ ਆ ਕਿ ਥੋੜ੍ਹਾ ਜਿਹਾ ਮਹਿੰਗਾ ਜਾਊਗਾ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਇੱਕ ਰੈਕ ਹੋਰ ਰਹਿ ਗਿਆ ਜੀ ਆਪਣੇ ਕੋਲ। ਜੇ ਗੱਲ ਕਰਦੇ ਹੋ ਸਟਾਕ ਦੀ, ਆਹ ਪੂਰਾ ਦਾ ਪੂਰਾ ਸਟਾਕ ਆ ਉਰੇ ਸਿਰਫ ਤੁਹਾਨੂੰ ਦਿਖਾਉਣ ਵਾਸਤੇ ਲਾਇਆ ਹੋਇਆ। ਗਡਾਊਨ ਦੇ ਵਿੱਚ ਇਦੋਂ ਵੱਧ ਮਟੀਰੀਅਲ ਪਿਆ, ਕੋਈ ਟੈਨਸ਼ਨ ਲੈਣ ਦੀ ਬਿਲਕੁਲ ਵੀ ਲੋੜ ਨਹੀਂ। ਆਹ ਗਰਾਸ ਦੇ ਪਏ ਨੇ ਪੂਰੇ ਦੇ ਪੂਰੇ ਡੰਬਲ ਪੂਰੇ ਦੇ ਪੂਰੇ, ਤੇ ਕੁਛ ਕੁ ਲਿਮਟਿਡ ਜਿਹੜੇ ਮਤਲਬ ਅੱਜ ਕੱਲ੍ਹ ਫੁੱਲ ਜਿਹੜਾ ਅੱਜ ਕੱਲ੍ਹ ਭਾਲਦੇ ਨੇ, ਇਦਾਂ ਦੇ 3D design ਵੀ ਮਿਲ ਜਾਣਗੇ ਤੁਹਾਨੂੰ ਇਹੀ ਸੇਮ ਸੀਟਾਂ ਦੇ ਵਿੱਚ। ਮੈਂ ਇੱਕ ਚੀਜ਼ ਹੋਰ ਕਹਿਣਾ ਜੀ ਫਿਰ, ਆਪਣਾ ਕੋਈ ਭਰਾ ਬਾਥਰੂਮ ਦੇ ਵਿੱਚ ਟਾਈਲਾਂ ਲਵਾਉਂਦਾ ਹਨਾ, ਲਵਾਇਆ ਟਾਈਲਾਂ ਲਵਾਉਣ ਦਾ ਹੁਣ ਤੁਸੀਂ ਖਰਚਾ ਕਰ ਲਓ ਟਾਈਲਾਂ ਦਾ ਕਿੰਨਾ ਪਾਇਆਗਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਜੀ ਬਾਥਰੂਮ ਦੇ ਵਿੱਚ ਕੁੱਲ ਮਿਲਾ ਕੇ ਕਿੰਨੇ ਕੁ 4 ਤੋਂ 5 ਸੀਟਾਂ ਮਸਾਂ ਲੱਗਣਗੀਆਂ।
ਟਾਈਲਾਂ ਲਵਾਉਣ ਨੂੰ ਤੁਹਾਡੇ ਲੱਗਣਗੇ 4-5 ਦਿਨ, ਇਹ ਇੱਕ ਦਿਨ ਦੇ ਵਿੱਚ 4-5 ਘੰਟੇ ਵਿੱਚ ਤੁਹਾਡਾ ਬਾਥਰੂਮ ਤਿਆਰ।
ਹਾਂ, ਵਾਟਰ ਪ੍ਰੂਫ ਹੈ, ਸੋਹਣਾ ਗਾ ਔਰ ਇੱਕੋ ਨਾਲ ਦੇ ਮਿਲ ਜਾਣਗੇ। ਮੈਂ ਕਹਿੰਦਾ ਯਾਰ ਟਾਈਲਾਂ ਵਾਲਾ ਖਰਚਾ ਤੁਸੀਂ ਭੁੱਲ ਜਾਓਗੇ, ਅੱਧੋ ਅੱਧਾ ਫਰਕ ਪੈ ਜਾਊਗਾ। ਮਿਸਤਰੀ ਲੇਬਰ ਲੂਬਰ ਕੱਢ ਕੇ ਟਾਈਲਾਂ ਦਾ ਖਰਚਾ ਕੱਢ ਲਿਓ, ਉਸ ਤੋਂ ਬਾਅਦ ਇਹਦਾ ਕੰਪੇਅਰ ਕਰ ਲਿਓ, ਠੀਕ ਹੈ। ਏਰੀਆ ਵੱਧ ਕਵਰ ਹੋਵੇ, ਘੱਟ ਲੱਗਣਗੀਆਂ ਔਰ ਚੰਗੀ ਲੱਗੂਗੀ।
ਹਾਂਜੀ ਹਾਂਜੀ ਬਿਲਕੁਲ ਜੀ।
ਲਓ ਜੀ, ਆਹ ਮਟੀਰੀਅਲ ਸਾਰਾ ਪਿਆ ਜਿੰਨੇ ਭਰਾ ਦੇਖ ਰਹੇ ਨੇ। ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਜੀ PVC ਦਾ ਕਮਰਾ ਤਿਆਰ ਕਰਾਉਣਾ ਹੁੰਦਾ ਨਾ,
PVC ਵੀ ਆਪਣੇ ਕੋਲ ਫੁੱਲ ਸਟਾਕ ਅਵੇਲੇਬਲ ਹੈ।
ਫੁੱਲ ਸਟਾਕ ਹੈ ਨਾ ਜੀ।
ਹਾਂਜੀ
ਲਓ ਬਈ, ਆਪਾਂ ਜੇ ਤੁਹਾਨੂੰ ਮੈਂ ਨਾ ਪਿੱਛੇ ਕਲਿੱਪ ਵੀ ਚਲਾ ਦੂੰਗਾ ਇਹਨਾਂ ਦੇ ਜਿਹੜੇ ਰੂਮ ਤਿਆਰ ਕਰੇ ਹੋਏ ਨੇ। ਮਤਲਬ ਆਪਣੇ ਕੋਲ ਹੋਮ ਇੰਟੀਰੀਅਰ ਦਾ A to Z ਕੋਈ ਵੀ ਸਮਾਨ ਆਪਣਾ ਭਰਾ ਲਿਆ ਸਕਦਾ ਨਾ ਜੀ।
ਹਾਂਜੀ ਹਾਂਜੀ
ਤੇ ਆਪਣੇ ਕਿਸੇ ਭਰਾ ਨਾਲ ਨਾ ਆਪਣੇ ਘਰਾਂ ਦੇ ਵਿੱਚ ਜੇ PVC ਦਾ ਕੰਮ ਕਰਾਉਣਾ ਕੋਈ ਵੀ, ਇੱਕ ਵਾਰੀ ਆਹ ਉੱਪਰ ਡੈਮੋ ਚੈੱਕ ਕਰ ਲਓ ਤੁਸੀਂ। ਇੱਕ ਰੂਮ ਦੇ ਵਿੱਚ ਇਹਨਾਂ ਨੇ ਆਪਣੇ 4 ਸੈਕਸ਼ਨ ਤਿਆਰ ਕੀਤੇ ਹੋਏ ਨੇ ਅਲੱਗ-ਅਲੱਗ ਡਿਜ਼ਾਈਨ ਦੇ, ਸਾਰਾ A to Z PVC ਦਾ ਕੰਮ ਹੋਇਆ ਹੋਇਆ ਹੈ ਨਾ ਜੀ। ਵੀ ਆਪਣੇ ਕਿਸੇ ਭਰਾ ਨੇ ਇਹ ਲੁੱਕ ਲਾਈਕ ਇਦਾਂ ਦਾ ਜਾਂ ਇਸ ਤੋਂ ਕੁਝ ਡਿਫਰੈਂਟ ਤੁਹਾਡੇ ਕੋਲ ਡਿਜ਼ਾਈਨ ਹੈ, ਤਿਆਰ ਕਰਾਉਣਾ ਹੈ ਹੋਲਸੇਲ ਰੇਟ ਦੇ ਵਿੱਚ ਪੂਰਾ ਦਾ ਪੂਰਾ ਕਮਰਾ, ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ।
ਹਾਂਜੀ ਹਾਂਜੀ।
ਆਪਣੇ ਕੋਲ ਜੇ ਗੱਲ ਕਰੀਏ ਜੀ PVC ਦੇ ਵਿੱਚ ਕੀ ਕੀ ਮਟੀਰੀਅਲ ਆਪਣੇ ਕੋਲ ਅਵੇਲੇਬਲ ਹੈਗਾ?
PVC ਦੇ ਵੀ ਸਾਡੇ ਕੋਲੇ ਲਗਭਗ 200 ਡਿਜ਼ਾਈਨ ਅਵੇਲੇਬਲ ਹੈ।
ਹਾਂਜੀ,
ਰੇਟ ਸਾਡਾ ਸਟਾਰਟ ਹੋ ਜਾਂਦਾ ਹੈ ਸਿਰਫ 12 ਰੁਪਏ ਫੁੱਟ ਤੋਂ।
12 ਰੁਪਏ ਫੁੱਟ ਤੋਂ।
ਹਾਂਜੀ
ਇਹ ਤਾਂ ਜੀ ਆਪਾਂ ਅਗਲੇ ਨੂੰ ਨਾ ਤਿਆਰ ਕਰਾ ਕੇ ਸਾਰਾ ਕੁਝ ਕਰਾ ਕੇ ਦੇ ਦਾਂਗੇ ਵਧੀਆ ਤਰੀਕੇ ਦੇ ਨਾਲ ਨਾ, ਸਾਰਾ ਕੁਝ ਹੋ ਜਾਊਗਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ।
ਇੱਕ ਵਾਰੀ ਆਪਾਂ ਮਟੀਰੀਅਲ ਦੀ ਗੱਲ ਕਰੀਏ, ਹੁਣ ਆਹ ਕੁਛ ਕੁ ਬੁੱਕਾਂ ਪਈਆਂ ਨੇ ਉਰੇ, ਮੈਂ ਤੁਹਾਨੂੰ ਚੈੱਕ ਕਰਾ ਦਿੰਦਾ। ਇਹ ਆਪਣੀਆਂ ਆ ਗਈਆਂ ਜੀ
ਇਹ ਆਪਣਾ ਹੈਗਾ WPC louver.
WPC louver. ਇਹਦੇ ਵਿੱਚ ਮਤਲਬ ਚੀਜ਼ਾਂ ਹੁਣ ਤੁਸੀਂ ਦੇਖੀ ਚੱਲਿਓ, ਕਈਆਂ ਨੇ ਤਾਂ ਜੀ ਪਹਿਲੀ ਵਾਰ ਦੇਖੇ ਹੋਣਗੇ, ਕਿਉਂਕਿ ਪਲੇਨ ਸ਼ੀਟਾਂ ਚੱਲਣ ਲੱਗੇ ਨੇ ਸ਼ੁਰੂ ਦੇ ਵਿੱਚ ਸਟਾਰਟਿੰਗ 'ਚ PVC ਦੇ, ਉਹਤੋਂ ਬਾਅਦ ਚੀਜ਼ਾਂ ਐਡਵਾਂਸ ਹੋਈਆਂ ਗਈਆਂ, ਚੀਜ਼ਾਂ ਹੋਰ ਵੀ ਆਈਆਂ।
ਹਾਂਜੀ ਹਾਂਜੀ
ਇਹ ਆ ਗਿਆ WPC ਦੇ ਵਿੱਚ, ਆਹ ਡਿਜ਼ਾਈਨ ਚੈੱਕ ਕਰ ਲਓ, ਕੱਲੀਆਂ ਇਹ ਨਹੀਂ ਹੁੰਦੀਆਂ। ਤੇ ਇਹ ਵੀ ਆਪਣਾ WPC ਆ ਗਿਆ ਨਾ ਜੀ?
ਹਾਂਜੀ, ਇਹ ਵੀ ਵੱਡੇ ਗਰੂਵ ਵਾਲਾ ਆ ਗਿਆ।
ਇਹ ਵੀ ਆ ਗਿਆ, ਥੋੜਾ ਜਿਹਾ ਇਹਦੀ ਪੱਟੀ ਚੌੜਾਈ ਆ ਗਈ। ਉਸ ਤੋਂ ਬਾਅਦ ਆ ਗਿਆ ਆਪਣੀ ਜੀ ਚਾਰਕੋਲ ਸੀਟਾਂ,
ਇਹ PVC ਫਲੂਟਡ ਪੈਨਲ ਆ ਗਿਆ।
ਫਲੂਟਡ ਪੈਨਲ ਲਵਿਆ ਜੀ ਇੱਕ ਵਾਰੀ, ਇਹ 'ਚ ਫਰਕ ਡਿਫਰੈਂਸ ਬਹੁਤ ਜ਼ਮੀਨ ਆਸਮਾਨ ਦਾ ਹੈ ਹਰੇਕ ਦੇ ਵਿੱਚ। ਆ ਚੈੱਕ ਕਰ ਲਓ ਬਾਈ। ਤੇ ਫਲੂਟਡ ਪੈਨਲ ਆ ਗਏ। ਆਹ ਜਿਹੜੇ ਨੀਚੇ ਪਏ ਨੇ ਜੀ ਇਹ?
ਇਹ ਆਪਣਾ ਆ ਗਿਆ ਚਾਰਕੋਲ ਲੂਵਰ ਆ ਗਿਆ ਆਪਣੀ।
ਚਾਰਕੋਲ ਲੂਵਰ ਆ ਗਿਆ ਹਨਾ ਜੀ। ਤੇ ਆਹ ਚੀਜ਼ ਚੈੱਕ ਕਰੋ, ਚਾਰਕੋਲ ਲੂਵਰ ਇਹਨਾਂ ਦੀ, ਮਤਲਬ ਇਹ ਤਾਂ ਮੈਂ ਕਹਿੰਦਾ ਘੈਂਟ ਹੈਡਨੈਟ ਚੀਜ਼ ਹੈ ਜੀ ਇਹ ਤਾਂ ਪੂਰਾ।
ਹਾਂਜੀ, ਪੂਰਾ ਹੈਵੀ ਸੋਲਿਡ ਹੁੰਦਾ ਮਟੀਰੀਅਲ ਇਹ।
ਪੂਰਾ ਸੋਲਿਡ ਹੁੰਦਾ ਨਾ।
ਹਾਂਜੀ ਹਾਂਜੀ
ਇਹਦੇ ਵਿੱਚ ਡਿਜ਼ਾਈਨ ਆ ਦੇਖ ਲਓ। ਹੁਣ ਕੱਲਾ PVC ਦਾ ਟਾਈਮ ਨਹੀਂ ਰਿਹਾ, ਬਹੁਤ ਕੁਝ ਚੀਜ਼ਾਂ ਚੇਂਜ ਹੋ ਗਈਆਂ ਜ਼ਮਾਨੇ ਦੇ ਨਾਲ ਨਾਲ। ਆਹ ਕੀ ਚੀਜ਼ ਹੈਗੀ?
ਇਹ ਆਪਣਾ ਚਾਰਕੋਲ ਲੂਵਰ ਆ ਗਿਆ 6 ਇੰਚ ਦੇ ਵਿੱਚ।
ਇਹ ਵੀ ਚਾਰਕੋਲ ਲੂਵਰ ਆ ਗਿਆ ਹਨਾ ਜੀ।
ਹਾਂਜੀ ਹਾਂਜੀ
ਇਹਦੇ ਵਿੱਚ ਡਿਜ਼ਾਈਨ ਵਾਧੂ, ਬਾਈ ਕਹਿੰਦਾ ਮੇਰੇ ਕੋਲ ਆ ਜਾਓ, ਕੋਈ ਚੱਕਰ ਨਹੀਂ। ਆਹ ਡੈਮੋ ਰੂਮ ਤੁਹਾਡੇ ਵਾਸਤੇ ਇਕੱਲੇ ਇਹ ਨਹੀਂ ਤਿਆਰ ਕਰੇ ਹੋਏ ਆਪਣੇ। ਜੇ ਡੈਮੋ ਰੂਮ ਕਿਸੇ ਆਪਣੇ ਭਰਾ ਨਾਲ ਦੇਖਣਾ ਹੋਵੇ ਤਾਂ ਆਪਣੇ ਕੋਲ ਵਿਜ਼ਿਟ ਕਰਨਾ ਪਊਗਾ।
ਹਾਂਜੀ, ਇਸ ਤੋਂ ਇਲਾਵਾ ਹੋਰ ਵੀ ਆਪਣੇ ਡਿਸਪਲੇ ਲੱਗੀਆਂ ਹੋਈਆਂ ਨੇ, ਜਿੱਥੇ ਅਲੱਗ-ਅਲੱਗ ਡਿਜ਼ਾਈਨ ਅਸੀਂ ਡਿਸਪਲੇ ਕੀਤੇ ਹੋਏ ਨੇ।
ਹਾਂਜੀ,
ਬਾਕੀ ਕਸਟਮਰ ਜਿਸ ਤਰ੍ਹਾਂ ਡਿਜ਼ਾਈਨ ਸਾਡੇ ਕੋਲ ਲੈ ਕੇ ਆਊਗਾ, ਉਸ ਤਰ੍ਹਾਂ ਡਿਜ਼ਾਈਨ ਰੂਮ ਤਿਆਰ ਹੋ ਜਾਊਗਾ।
ਉਹ ਜਿਹਾ ਤਿਆਰ ਕਰ ਦਾਂਗੇ, ਰੂਮ ਤਿਆਰ ਹੋ ਜਾਊਗਾ ਹਨਾ। ਲਓ ਜੀ, ਇਹ ਸੀਗਾ ਆਪਣਾ A to Z ਤੁਹਾਨੂੰ ਹੋਮ ਇੰਟੀਰੀਅਰ ਦਾ ਦਿਖਾਤਾ ਆਪਾਂ ਨੇ। ਐਕਸਟੀਰੀਅਰ ਦਾ ਵੀ ਮੇਰੇ ਮਾਈਂਡ ਦੇ ਵਿੱਚ ਕੋਈ ਚੀਜ਼ ਰਹਿ ਗਈ ਹੋਵੇ ਦੱਸਣ ਗਣੀਓ।
ਬਾਕੀ ਆਪਣੇ ਇੰਟੀਰੀਅਰ ਡੈਕੋਰੇਸ਼ਨ ਦੀ ਹਰ ਆਈਟਮ ਆਪਣੇ ਕੋਲ ਅਵੇਲੇਬਲ ਹੈ।
ਹਾਂਜੀ
Aluminium, steel, PVC, louver, wallpaper, UV selfadhesive sticker, UV marble solid ਸ਼ੀਟਾਂ, ਹਰ ਆਈਟਮ ਆਪਣੇ ਕੋਲ ਹੋਲਸੇਲ ਰੇਟ ਤੇ ਅਵੇਲੇਬਲ ਹੈ।
ਹਾਂਜੀ,
ਫੁੱਲ ਸਟਾਕ ਦੇ ਵਿੱਚ ਅਵੇਲੇਬਲ ਹੈ ਗੋਡਾਊਨ ਦੇ ਵਿੱਚ ਆਪਣੇ।
ਹੋਲਸੇਲ ਤੇ ਆ। ਹਾਂਜੀ
ਇਹ ਨਹੀਂ ਹੈ ਕਿ ਆਪਾਂ ਮੰਗਵਾ ਕੇ ਦੇਣੀ ਪਊ।
ਹਾਂ, ਉਰੇ ਆ ਜਿਓ, ਉਹਦਾ ਸਿਲੈਕਟ ਕਰੋ, ਉਹਦੇ ਨਾਲ ਦਾ ਪਤਾ ਨਹੀਂ ਕਿੰਨਾ ਕੁ ਸਮਾਨ ਦੇ ਦਾਂ, ਕੋਈ ਚੱਕਰ ਨਹੀਂ। ਸਕਰੀਨ ਦੇ ਉੱਪਰ ਆਪਦਾ ਨੰਬਰ ਚੱਲ ਰਿਹਾ ਹੈਗਾ, ਕੰਟੈਕਟ ਕਰਕੇ ਜੇ ਦੂਰ ਬੈਠੇ ਹੋ ਕੋਈ ਦਿੱਕਤ ਨਹੀਂ। ਵਾਲਪੇਪਰ ਆਪਾਂ ਤੁਹਾਨੂੰ ਕਰਾ ਦਾਂਗੇ ਕੁਰੀਅਰ। ਬਾਕੀ ਦਾ ਜੇ ਤੁਸੀਂ ਉਰੇ ਆ ਜਾਓਗੇ ਤਾਂ ਯਾਰ ਚੀਜ਼ਾਂ ਹੋਰ ਸੋਹਣੀਆਂ ਨਿਕਲ ਕੇ ਆ ਜਾਣਗੀਆਂ, ਕਿਉਂਕਿ ਆਪਸ਼ਨ ਬਹੁਤ ਤਕੜੀ ਆ, ਬਹੁਤ ਜ਼ਿਆਦਾ ਲੈਵਲ 'ਤੇ ਆਪਸ਼ਨ ਹੈ। ਬਾਕੀ ਜਿੰਨੇ ਭਰਾ ਦੇਖਣਾ, ਸਕਰੀਨ 'ਤੇ ਐਡਰੈਸ ਵਿਦ ਕੰਟੈਕਟ ਨੰਬਰ ਚੱਲ ਰਹੇ ਨੇ ਜੀ, ਕੰਟੈਕਟ ਕਰ ਲਿਓ। ਬਾਕੀ ਨਵੀਲ ਇੰਟੀਰੀਅਰ ਵਰਲਡ, ਸ਼ਹਿਰ ਮਲੇਰਕੋਟਲਾ, ਤੇ ਆਪਣੇ ਤਿੰਨ ਆਫਿਸ ਨੇ ਜੀ। ਇੱਕ ਸੱਟਾ ਚੌਂਕ ਹੋ ਗਿਆ, ਇੱਕ ਆਪਣਾ ਲੁਧਿਆਣਾ ਰੋਡ 'ਤੇ ਹੈ, ਇੱਕ ਆਪਣਾ ਗਰੇਵਾਲ ਚੌਂਕ ਹਨਾ ਜੀ।
ਹਾਂਜੀ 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 ਗਰੇਵਾਲ ਚੌਂਕ ਦੇ ਵਿੱਚ।
ਤਿੰਨਾਂ 'ਚੋਂ ਕਿਸੇ ਮਰਜ਼ੀ ਦੇ ਵਿਜ਼ਿਟ ਕਰ ਲਿਓ ਜੀ, ਦਿੱਤੇ ਨੰਬਰ 'ਤੇ ਕਰ ਲਿਓ ਜੀ ਕੰਟੈਕਟ। ਬਾਕੀ ਸਾਰੇ ਭਰਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਆਪਣੇ ਉਹ ਭਰਾ ਤੱਕ ਪਹੁੰਚ ਜਿਹੜਾ ਘੱਟ ਖਰਚੇ ਦੇ ਵਿੱਚ ਇਹਦੇ ਨਾਲ ਦਾ ਕੰਮ ਕਰਾਉਣ ਦੀ ਸੋਚ ਰਿਹਾ ਜੀ। ਧੰਨਵਾਦ।
ਵੀਡੀਓ ਸ਼ੇਅਰ ਕਰਨ ਵਾਲੇ ਨੂੰ ਖਾਸ ਡਿਸਕਾਊਂਟ ਦਿੱਤਾ ਜਾਊਗਾ।
ਹਾਂਜੀ, ਗਿਫਟ ਵੀ ਦੇ ਦਾਂਗੇ, ਹੋਰ ਦੱਸੋ ਯਾਰ। ਹੈਂ, ਠੀਕ ਹੈ, ਹੋ ਗਿਆ ਖੁਸ਼ ਹੋ ਚਿੱਤ ਮਨ। ਬਾਕੀ ਸ਼ੇਅਰ ਜ਼ਰੂਰ ਕਰਿਓ ਜਿੰਨੇ ਭਰਾ ਦੇਖ।